ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਆ ਜਿਹੜੇ ਹੜ੍ਹ ਆਏ ਨਾ punjab ਦੇ ਵਿੱਚ, ਇਹਨਾਂ ਨੇ punjab ਦੀ ਪੂਰੀ ਸਿਆਸਤ ਜਿਹੜੀ ਹੈ ਨਾ ਉਹ ਬਦਲ ਕੇ ਰੱਖ ਦਿੱਤੀ ਹੈ। ਚੋਣਾਂ ਭਾਵੇਂ 2027 ਨੂੰ ਹੋਣੀਆਂ ਨੇ, ਪਰ ਆ ਜਿਹੜੀਆਂ ਜ਼ਿਮਨੀ ਚੋਣਾਂ ਤਰਨਤਾਰਨ ਵਾਲੀਆਂ ਜਾਂ ਇੱਕ ਅੱਧੀ ਸੀਟ ਤੇ ਅਗਰ ਹੋਰ ਆ ਗਈ ਨਾ, ਤੇ ਉਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਹਾਲਾਂਕਿ ਸੱਤਾਧਾਰੀ ਧਿਰ ਨੇ ਪਿਛਲੀਆਂ ਜਿੰਨੀਆਂ ਵੀ ਜ਼ਿਮਨੀ ਚੋਣਾਂ ਹੋਈਆਂ ਉਹਦੇ ਉੱਤੇ ਬਾਜ਼ੀ ਮਾਰੀ ਹੈ, ਪਰ ਆ ਜਿਹੜੀ ਤਰਨਤਾਰਨ ਜ਼ਿਮਨੀ ਚੋਣ ਹੈ ਨਾ, ਇਹਦੇ ਵਿੱਚ ਜਿਹੜਾ ਫੈਸਲਾ ਜਿਹੜਾ ਉਹ ਕਿੱਧਰ ਨੂੰ ਜਾਂਦਾ, ਇਹ ਬੜਾ ਦੇਖਣ ਵਾਲਾ ਦਿਲਚਸਪ ਮੁਕਾਬਲਾ ਹੋਏਗਾ, ਕਿਉਂਕਿ ਕਾਂਗਰਸ ਵੀ ਪੱਬਾ ਭਾਰ ਹੈ। ਉਹਨਾਂ ਸੁਖਜਿੰਦਰ ਸਿੰਘ ਰੰਧਾਵਾ, ਮਾਫ ਕਰਨਾ, ਸੁਖਜਿੰਦਰ ਸਿੰਘ ਸਰਕਾਰੀਆ ਨੂੰ ਜਿਹੜਾ ਵਾ ਉਹ ਆਬਜ਼ਰਵਰ ਤੇ ਇੰਚਾਰਜ ਬਣਾ ਦਿੱਤਾ ਤਰਨਤਾਰਨ ਚੋਣਾਂ ਵਾਸਤੇ। ਉਧਰੋਂ ਸੁਖਪਾਲ ਖਹਿਰਾ ਦੱਸਿਆ ਜਾ ਰਿਹਾ ਵੀ ਇਸ ਵਕਤ ਅੰਡਰਗਰਾਉਂਡ ਹੋ ਗਏ ਨੇ, ਉਹਨਾਂ ਉੱਤੇ ਕੋਈ ਮਾਮਲਾ ਦਰਜ ਕਰਨ ਨੂੰ ਫਿਰਦੀ ਆ ਸਰਕਾਰ, ਇਹ ਵੀ ਤੁਹਾਥੋਂ ਸਮਝਦੇ ਆ। ਤੇ ਤੀਜਾ, ਪੰਜ ਮੈਂਬਰੀ ਕਮੇਟੀ ਪੁਨਰ ਸੁਰਜੀਤ akali dal ਨੇ ਵੀ ਆਪਣੀ ਇੱਕ 25 ਤਰੀਕ ਨੂੰ ਡੈਲੀਗੇਟ ਇਜਲਾਸ ਜਿਹੜਾ ਉਹ ਸੱਦਿਆ। ਇਹਦੇ ਵਿੱਚ ਕੋਰ ਕਮੇਟੀ ਦੇ ਕੁਝ ਅਹੁਦੇਦਾਰ ਜਿਹੜੇ ਆ ਉਹਨਾਂ ਦੀ ਚੋਣ ਹੋਏਗੀ ਔਰ ਫੈਸਲਾ ਇਹੀ ਕੀਤਾ ਗਿਆ ਸੀਗਾ ਵੀ ਇੱਕ ਪਰਿਵਾਰ ਇੱਕ ਅਹੁਦਾ ਜਿਹੜਾ ਦਿੱਤਾ ਜਾਵੇਗਾ। ਅਗਰ ਇਦਾਂ ਹੁੰਦਾ ਤਾਂ ਇਹ ਬਹੁਤ ਵਧੀਆ ਗੱਲ ਹੋਏਗੀ। ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ, ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਜਿਹਦੇ ਸਮੀਕਰਨ ਲਗਭਗ ਬਦਲ ਚੁੱਕੇ ਆ, ਕਿਉਂਕਿ ਹੜ੍ਹਾਂ ਨੇ ਇਹ ਜਿਹੜੀ ਸਿਆਸੀ ਚੋਣ ਆ ਇਹਦਾ ਪੂਰਾ ਰੰਗ ਰੂਪ ਰੂਪ ਰੇਖਾ ਧਰਤੀ ਬਦਲ ਦਿੱਤੀ ਹੈ। ਕੀ ਕਹਿੰਦੇ ਹੋ ਡੱਲਾ ਸਾਹਿਬ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ। ਔਰ ਸੰਦੀਪ ਜੀ, ਜਿਹੜੇ ਤੁਸੀਂ ਸਵਾਲ ਚੁੱਕੇ ਨੇ ਬੜੇ ਮਹੱਤਵਪੂਰਨ ਸਵਾਲ ਨੇ। ਤਰਨ ਤਾਰਨ ਜ਼ਿਮਨੀ ਚੋਣ, ਤਰਨ ਤਾਰਨ ਜ਼ਿਮਨੀ ਚੋਣ ਦੇ ਸਮੀਕਰਨ ਪੂਰੀ ਤਰ੍ਹਾਂ ਨਾਲ ਹੀ ਬਦਲ ਗਏ ਨੇ। ਸੋ ਜਦੋਂ ਤੱਕ
ਡੱਲਾ ਸਾਹਿਬ, ਜਿਵੇਂ ਹੜ੍ਹਾਂ ਤੋਂ ਬਾਅਦ ਖੇਤਾਂ ਦੇ ਵਿੱਚ ਜਗ੍ਹਾ ਨਹੀਂ ਨਾ ਲੱਭਦੀ ਪਈ, ਇਦਾਂ ਹੀ ਸਿਆਸਤਦਾਨਾਂ ਨੂੰ ਸਿਆਸੀ ਜ਼ਮੀਨ ਤਲਾਸ਼ਣੀ ਵੀ ਔਖੀ ਹੋ ਜਾਣੀ ਹੈ। ਜੀ ਡੱਲਾ ਸਾਹਿਬ।
ਬਿਲਕੁਲ। ਸੋ ਨਵੇਂ ਸਿਰੇ ਤੋਂ ਸਿਆਸੀ ਜ਼ਮੀਨ ਖਾਸ ਤੌਰ ਤੇ ਸੱਤਾ ਧਿਰ ਨੂੰ ਤਿਆਰ ਕਰਨੀ ਪੈਣੀ ਹੈ, ਕਾਂਗਰਸ ਨੂੰ ਤਿਆਰ ਕਰਨੀ ਪੈਣੀ ਹੈ ਔਰ ਬੀਜੇਪੀ ਨੂੰ ਤਿਆਰ ਕਰਨੀ ਪੈਣੀ ਹੈ, ਕਿਉਂਕਿ ਜੋ ਬੀਜੇਪੀ ਤੋਂ ਉਮੀਦ ਸੀ punjab ਦੇ ਲੋਕਾਂ ਨੂੰ, ਹਜੇ ਤੱਕ ਉਹ ਪੂਰੀ ਨਹੀਂ ਹੋਈ। ਜੋ ਉਮੀਦ ਮੌਜੂਦਾ punjab ਦੀ ਸਰਕਾਰ ਤੋਂ ਸੀ, ਉਹ ਵੀ ਹਜੇ ਤੱਕ ਪੂਰੀ ਨਹੀਂ ਹੋਈ। ਯਤਨ ਬੀਜੇਪੀ ਦੇ ਐਮਐਲਏ, ਬੀਜੇਪੀ ਦੀ ਸਰਕਾਰ ਵਾਲੇ ਕਹਿੰਦੇ ਅਸੀਂ ਪੂਰੇ ਕਰ ਰਹੇ ਹਾਂ। ਉਹ ਕਹਿੰਦੇ ਅਸੀਂ ਤਾਂ ਫੰਡ ਦੇਤੇ 16,500, 12,000 ਕਰੋੜ ਪਹਿਲਾਂ ਸੀ, 1600 ਕਹਿੰਦੇ ਅਸੀਂ ਹੋਰ ਦੇਤਾ, 240 ਹੋਰ ਦੇਤਾ, 595 ਹੋਰ ਮਨਜ਼ੂਰ ਕਰਤਾ ਅਤੀ ਆਫਤ ਵਾਲਾ। ਤੇ bhagwant mann ਸਰਕਾਰ ਹੁਣ ਇਹ ਕਹਿ ਰਹੀ ਹੈ ਕਿ ਅਸੀਂ ਮਿਸ਼ਨ ਜਿਹੜਾ ਚੜ੍ਹਦੀ ਕਲਾ ਹੈ ਉਹਦੇ ਚ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਸੋ ਮੰਤਰੀਆਂ ਦੇ, ਐਮਐਲਏਆਂ ਦੇ ਟੀਚੇ ਲੱਗੇ ਵੀ ਕਰੋ ਪੈਸੇ ਇਕੱਠੇ ਤੇ ਪਾਓ ਇਸ ਮਿਸ਼ਨ ਚੜ੍ਹਦੀ ਕਲਾ ਫੰਡ 'ਚ। ਕਿਉਂ? ਕਿਉਂਕਿ ਇਹ punjab ਦੀ ਸਰਕਾਰ ਨੂੰ ਵੀ ਪਤਾ ਹੈ, ਜੇ ਵਕਤ ਰਹਿੰਦੇ ਕਿਸਾਨਾਂ ਕੋਲੇ ਮੁਆਵਜ਼ਾ ਨਾ ਪਹੁੰਚਿਆ, Punjab ਦਾ ਇਨਫਰਾਸਟ੍ਰਕਚਰ ਦੁਬਾਰਾ ਨਾ ਖੜ੍ਹਾ ਹੋਇਆ, ਕਿਸਾਨਾਂ ਨੂੰ ਅਗਰ ਖੇਤਾਂ 'ਚੋਂ ਗੰਦਾ ਰੇਤਾ, ਗੰਦੇ ਰੇਤੇ ਵਾਲੀ ਮਿੱਟੀ ਅਗਰ Punjab ਦੇ ਕਿਸਾਨਾਂ ਨੂੰ ਆਪਣੇ ਪੈਸਿਆਂ ਤੋਂ ਕੱਢਣੀ ਪੈ ਗਈ, ਤੇ ਫਿਰ ਇਹਦਾ ਹਸ਼ਰ ਪੋਲੀਟੀਕਲ ਤੌਰ ਤੇ ਸਾਡੇ ਆਮ ਲੋਕ ਰਾਜਨੀਤਿਕ ਪਾਰਟੀਆਂ ਦਾ ਬਹੁਤ ਬੁਰਾ ਕਰਨਗੇ। ਔਰ ਬੀਜੇਪੀ ਔਰ ਆਮ ਆਦਮੀ ਪਾਰਟੀ ਵੱਡੇ ਸਵਾਲਾਂ 'ਚ ਹੈ, ਉਸ ਤੋਂ ਬਾਅਦ ਕਾਂਗਰਸ ਵੀ ਸਵਾਲਾਂ 'ਚ ਹੈ, ਕਿਉਂਕਿ ਕਾਂਗਰਸ ਦੀ ਕੇਂਦਰ ਦੀ ਲੀਡਰਸ਼ਿਪ ਨੇ ਵੀ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਵੀ ਕੋਈ 50-100 ਕਰੋੜ ਰੁਪਇਆ ਕਾਂਗਰਸ ਨੇ ਇਕੱਠਾ ਕਰਕੇ Punjab ਦੇ ਕਿਸਾਨਾਂ ਲਈ ਦਿੱਤਾ ਹੋਵੇ। ਜੇ Bhagwant Mann ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕਰ ਸਕਦਾ ਹੈ, ਤੇ Punjab 'ਚ ਨਾ ਬੀਜੇਪੀ ਨੇ ਕੀਤਾ, ਨਾ ਕਾਂਗਰਸ ਪਾਰਟੀ ਨੇ ਕੀਤਾ। ਹੁਣ ਜਿਹੜੀ ਉਮੀਦ ਸੀ ਤਰਨਤਾਰਨ ਜ਼ਿਮਨੀ ਚੋਣ ਦੀ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਸੱਤਾ 'ਚ ਹਾਂ ਤੇ ਅਸੀਂ ਜਿੱਤ ਜਾਂਗੇ ਬੜੀ ਆਸਾਨੀ ਦੇ ਨਾਲ, ਉਹ ਉਮੀਦ ਮੁਕਾਬਲੇ 'ਚ ਆ ਗਈ। ਅੱਜ Punjab ਪੋਲੀਟੀਕਲ ਲਹਿਰਲੈਸ ਹੈ ਸੰਦੀਪ ਜੀ। ਅੱਜ ਨਾ ਆਮ ਆਦਮੀ ਪਾਰਟੀ ਦੀ ਲਹਿਰ ਹੈ, ਨਾ ਕਾਂਗਰਸ ਦੀ, ਨਾ ਬੀਜੇਪੀ ਦੀ। ਹਾਂ, panthak ਲਹਿਰ Punjab 'ਚ ਹੈ ਔਰ panthak ਲਹਿਰ ਦਾ ਜਿਹੜਾ ਕਾਰਨ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ। ਹੁਣ ਤੁਸੀਂ ਵੇਖੋ, ਆ ਜ਼ਾਲਮ ਪੁਲਿਸ ਅਫਸਰ ਸੂਬਾ singh ਮਾਰਿਆ ਗਿਆ ਜੇਲ੍ਹ 'ਚ। ਮੌਤ ਕਿਸੇ ਦੀ ਵੀ ਦੁਖਦਾਈ ਹੁੰਦੀ ਹੈ, ਪਰ ਸੂਬਾ singh ਵਰਗੇ ਬੰਦੇ ਜਦੋਂ ਮਾਰੇ ਜਾਂਦੇ ਨੇ ਤੇ ਲੋਕ ਉਹਨਾਂ ਦੇ ਚੰਗੇ ਕੰਮਾਂ ਦੀ ਥਾਂ ਉਹਨਾਂ ਦੇ ਬੁਰੇ ਕੰਮ ਜ਼ਿਆਦਾ ਯਾਦ ਕਰਦੇ ਨੇ, ਜਿਹਦੇ ਕਰਕੇ ਉਸ ਤਰ੍ਹਾਂ ਦੀ ਹਮਦਰਦੀ ਇਸ ਤਰ੍ਹਾਂ ਦੇ ਲੋਕਾਂ ਨੂੰ ਨਹੀਂ ਮਿਲਦੀ। ਹੁਣ ਇਹ ਆਪਣੇ ਆਪ ਨੂੰ ਸੂਬਾ ਸਰਹੰਦ ਨਾਲ ਤੁਲਨਾ ਕਰਦਾ ਸੀ ਤੇ ਬੜੀ ਬੇਰਹਿਮੀ ਦੇ ਨਾਲ ਇਹ ਦੁਨੀਆ ਤੋਂ ਗਿਆ ਜਾਂ ਬੁਰੀ ਮੌਤ ਮਰਿਆ, ਤੇ ਤੁਸੀਂ ਵੇਖੋ ਕਿ ਉਹ ਦੁਬਾਰਾ ਉਹ ਜ਼ਖਮ ਹਰੇ ਹੋ ਗਏ ਪੰਜਾਬੀਆਂ ਦੇ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕੀ ਸੀ ਕਿ ਨਵੇਂ ਸਿਰੇ ਤੋਂ Punjab ਨੂੰ ਸਿਆਸਤ ਲੀਡਰਸ਼ਿਪ ਦੀ ਲੋੜ ਹੈ। ਕਿਉਂ? ਕਿਉਂਕਿ ਜਿਹੜੀ ਪੁਰਾਣੀ ਲੀਡਰਸ਼ਿਪ ਸੀ ਨਾ, ਜਿਹੜਾ ਬਾਦਲਾਂ ਨੂੰ, badal ਦੇ ਦੂਜੇ ਸਾਥੀਆਂ ਨੂੰ ਇੰਨਾ ਲੰਮਾ ਸਮਾਂ Punjab ਦੇ ਲੋਕਾਂ ਨੇ ਸੱਤਾ 'ਚ ਬਿਠਾਈ ਰੱਖਿਆ, ਤੇ ਉਸ ਵੇਲੇ shiromani akali dal 94 ਤੋਂ ਬਾਅਦ ਜਦੋਂ ਬੇਅੰਤ singh ਦੁਨੀਆ ਤੋਂ ਗਿਆ, ਉਸ ਤੋਂ ਬਾਅਦ ਇਸ ਉਮੀਦ 'ਚ Punjab ਦੇ ਲੋਕਾਂ ਨੇ badal ਨੂੰ, ਗੁਰਚਰਨ singh ਟੌਹੜੇ ਨੂੰ, ਜਗਦੇਵ singh ਤਲਵੰਡੀ ਨੂੰ ਔਰ ਵੱਡੇ ਵਡਾਲਾ ਸਾਹਿਬ ਨੂੰ, ਇਹਨਾਂ ਨੂੰ ਇਸ ਉਮੀਦ 'ਚ ਵੋਟਾਂ ਪਾਈਆਂ ਸੀ ਵੀ ਇਹ Punjab 'ਚ ਇੱਕ ਕਮਿਸ਼ਨ ਇਹੋ ਜਿਹਾ ਬਣਾਉਣਗੇ ਜਿਹੜਾ Punjab 'ਚ ਫੇਕ ਐਨਕਾਊਂਟਰ ਔਰ ਝੂਠੀਆਂ ਮੌਤਾਂ ਦੀ ਜਾਂਚ ਕਰੂਗਾ। ਔਰ ਜਸਵੰਤ singh ਖਾਲੜਾ ਉਸੇ ਲਹਿਰ 'ਚ ਸ਼ਹੀਦ ਹੋਇਆ। ਤੇ ਅੱਜ ਇਸੇ ਕਰਕੇ ਬੀਬੀ ਪਰਮਜੀਤ ਕੌਰ ਖਾਲੜਾ ਦਾ ਨਾਮ ਉੱਭਰ ਰਿਹਾ ਔਰ ਲੋਕ ਉੱਪਰੋਂ ਸਿੱਧੂ ਮੂਸੇਵਾਲਾ ਟਿੱਚਰਾਂ ਮਾਰ ਗਿਆ ਵੀ ਤੁਸੀਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਨਹੀਂ ਜਿਤਾਇਆ। ਹੁਣ ਜਿਹੜੀ ਉਹ panthak ਲਹਿਰ ਬਣਨੀ ਚਾਹੀਦੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਉਂ ਕਿਹਾ ਕਿ ਤੁਹਾਡੀ ਸਰਕਾਰ ਬਣਾਈ ਸੀ ਵੀ ਤੁਸੀਂ ਸਿੱਖਾਂ ਦੇ ਜ਼ਖਮਾਂ ਤੇ ਮੱਲਮ ਲਾਓਗੇ, ਤੁਸੀਂ ਕੋਈ ਕਮਿਸ਼ਨ ਬਣਾਓਗੇ, ਤੁਸੀਂ ਝੂਠੇ ਫੇਕ ਐਨਕਾਊਂਟਰ ਨੇ ਜਿਹੜੇ ਉਹਨਾਂ ਦੀ ਜਾਂਚ ਕਰੋਗੇ ਔਰ ਗਲਤ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿਓਗੇ। ਜਿਹੜੇ ਚੰਗੇ ਪੁਲਿਸ ਅਫਸਰ ਨੇ ਉਹਨਾਂ ਨੂੰ ਸਲੂਟ ਹੈ, ਜਿਹੜੇ ਮਾੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਘੱਟੋ ਘੱਟ ਜੇਲ੍ਹ ਦੀਆਂ ਸਲਾਖਾਂ ਮਿਲਣੀਆਂ ਬਹੁਤ ਲਾਜ਼ਮੀ ਸੀ। ਔਰ badal ਦੀ ਸਰਕਾਰ, ਟੌਹੜੇ ਦੀ ਸਰਕਾਰ, ਗੁਰਪ੍ਰਤਾਪ ਵਡਾਲਾ ਦੇ ਪਿਤਾ ਵੱਡੇ ਵਡਾਲਾ ਸਾਹਿਬ ਔਰ ਜਗਦੇਵ ਸਿੰਘ ਤਲਵੰਡੀ ਵਰਗੇ ਲੀਡਰ ਉਸ ਵੇਲੇ ਦੇ, ਸੁਖਦੇਵ ਸਿੰਘ ਢੀਂਡਸਾ ਵੀ ਨਾਲ ਹੀ ਸੀ ਉਦੋਂ। ਇਹ ਸਾਰੇ ਲੀਡਰਾਂ ਦੀ ਜ਼ਿੰਮੇਵਾਰੀ ਸੀ। ਢੀਂਡਸਾ ਸਾਹਿਬ ਤਾਂ ਇਹ ਵੀ ਰਾਜ ਸਭਾ ਦੀਆਂ ਮੈਂਬਰੀਆਂ ਦਾ ਆਨੰਦ ਉਠਾਇਆ ਢੀਂਡਸਾ ਸਾਹਿਬ ਨੇ ਵੀ, punjab 'ਚ ਵਜ਼ੀਰੀਆਂ ਢੀਂਡਸਾ ਸਾਹਿਬ ਨੇ ਵੀ ਮਾਣੀਆਂ ਨੇ ਵੱਡਿਆਂ ਨੇ। ਇਹਨਾਂ ਨੇ ਕਦੇ ਵੀ ਕਮਿਸ਼ਨਾਂ ਤੇ ਲੈ ਕੇ ਸੰਘਰਸ਼ ਨਹੀਂ ਕੀਤਾ। ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਨਾ ਵੀ ਨਵੀਂ ਲੀਡਰਸ਼ਿਪ ਦੀ ਲੋੜ ਹੈ, ਤੇ ਫਿਰ ਪੰਜ ਮੈਂਬਰੀ ਕਮੇਟੀ ਦਾ ਜਨਮ ਹੋਇਆ। ਸੋ ਇਸ ਕਰਕੇ ਹੁਣ ਪੰਜ ਮੈਂਬਰੀ ਕਮੇਟੀ ਜਿਹਨੇ punjab 'ਚ ਨਵੇਂ ਸਿਰੇ ਤੋਂ panthak ਵਿਚਾਰਧਾਰਾ ਨੂੰ ਉਭਾਰਿਆ ਹੈ, ਤੇ ਅੱਜ punjab 'ਚ ਇੱਕੋ ਹੀ ਵਿਚਾਰਧਾਰਾ ਤੇ ਗੱਲ ਅੱਗੇ ਵਧ ਰਹੀ ਹੈ, panthak ਵਿਚਾਰਧਾਰਾ। ਸਿੱਖ ਲੋਕ panthak ਵਿਚਾਰਧਾਰਾ ਤੇ ਆ ਕੇ ਖੜ ਗਏ। ਔਰ ਜਦੋਂ ਸੂਬਾ ਸਿੰਘ ਵਰਗਿਆਂ ਨੂੰ ਸਜ਼ਾਵਾਂ ਹੁੰਦੀਆਂ ਨੇ ਫੇਕ ਐਨਕਾਊਂਟਰ ਦੇ ਮਾਮਲੇ 'ਚ, ਔਰ ਜੋ ਕੁਝ ਜੇਲ੍ਹ 'ਚ ਵਾਪਰਿਆ ਦੇਖੋ, ਹਜੇ ਵੀ ਇਲਜ਼ਾਮ ਲੱਗ ਰਹੇ ਨੇ ਸੰਦੀਪ ਸਿੰਘ ਸੰਨੀ ਤੇ, ਇਹ ਪਤਾ ਨਹੀਂ ਕਿ ਮਰਡਰ ਕੀਤਾ ਕਿਹਨੇ ਹੈ, ਇਹਦੀ ਕੋਈ ਜਾਂਚ ਹੋਊਗੀ ਤੇ ਪਤਾ ਲੱਗੂਗਾ ਨਾ। ਸੰਦੀਪ ਸਿੰਘ ਸੰਨੀ ਦੇ ਮਾਮਲੇ 'ਚ ਕੋਈ ਜਾਂਚ ਨਹੀਂ, ਔਰ ਜਿਹੜਾ ਪੁਰਾਣਾ ਮਰਡਰ ਦਾ ਇਲਜ਼ਾਮ ਹੈ ਸੰਦੀਪ ਸਿੰਘ ਸੰਨੀ ਤੇ, ਕਹਿੰਦੇ ਉਹਦੀ ਜਾਂਚ ਵੀ ਅੱਗੇ ਨਹੀਂ ਵਧ ਰਹੀ ਤੇਜ਼ੀ ਦੇ ਨਾਲ। ਹੁਣ ਇਹ ਜਿਹੜਾ ਸਰਕਾਰ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਔਰ ਜਿੰਨੀ ਦੇਰ ਤੱਕ ਆ ਜੇਲ੍ਹ ਦੇ ਵਿੱਚ ਪੁਲਿਸ ਅਫਸਰ ਤੇ ਤੁਸੀਂ ਵੇਖੋ ਸੰਦੀਪ ਸੰਨੀ ਅੰਡਰ ਟ੍ਰਾਇਲ ਹੈ, ਔਰ ਜਿਹੜੇ ਦੂਜੇ ਪੁਲਿਸ ਅਫਸਰ ਸੀ ਜਾਂ ਗੁਰਬਚਨ ਸਿੰਘ ਔਰ ਸੂਬਾ ਸਿੰਘ, ਇਹ ਤਾਂ ਸਜ਼ਾਈ ਯਾਫਤਾ ਨੇ, ਇਹਨਾਂ ਨੂੰ ਤਾਂ ਸਜ਼ਾ ਮਿਲੀ ਹੋਈ ਹੈ। ਤੁਸੀਂ ਅੰਡਰ ਟ੍ਰਾਇਲ ਔਰ ਸਜ਼ਾ ਮਿਲਣ ਵਾਲਿਆਂ ਨੂੰ ਇੱਕ ਬੈਰਕ 'ਚ ਨਹੀਂ ਰੱਖ ਸਕਦੇ। ਇਸ ਕਰਕੇ ਜਾਂਚ ਦਾ ਕੰਸਰਨ ਬਣਦਾ ਹੈ ਵੀ ਸੰਦੀਪ ਸੰਨੀ ਤੇ ਸੂਬਾ ਸਿੰਘ ਹੋਣੀ ਇੱਕ ਬੈਰਕ 'ਚ ਕਿਵੇਂ ਆ ਗਏ, ਸਾਜ਼ਿਸ਼ਨ ਆ ਗਏ ਜਾਂ ਰੱਖੇ ਗਏ ਸੀ, punjab ਸਰਕਾਰ ਨੂੰ ਪਤਾ ਨਹੀਂ ਸੀ, punjab ਦੇ ਗ੍ਰਹਿ ਮੰਤਰੀ ਨੂੰ ਨਹੀਂ ਦੱਸਿਆ ਗਿਆ, ਗ੍ਰਹਿ ਮੰਤਰੀ ਤੋਂ ਲੁਕੋ ਕੇ ਕਿਸੇ ਨੇ ਇਹ ਗੱਲ ਕੀਤੀ। ਇਸ ਕਰਕੇ ਜਾਂਚ ਮੰਗਦੀ ਹੈ। ਹੁਣ punjab ਦਾ ਡੀਜੀਪੀ ਔਰ bhagwant mann, ਇਹਨਾਂ ਤੇ ਲੋਕ ਭਰੋਸਾ ਨਹੀਂ ਕਰਦੇ। ਕਿਉਂ? ਕਿਉਂਕਿ ਇਹ ਅਫਸਰਾਂ ਦੀ ਸੁਣੀ ਹੋਈ ਗੱਲ ਨੂੰ ਅੱਗੇ ਵਧਾ ਦਿੰਦੇ ਨੇ। ਹੁਣ ਡੀਜੀਪੀ ਨੂੰ ਅਫਸਰਾਂ ਨੇ ਕਹਿਤਾ ਵੀ ਨਹੀਂ ਜੀ, ਆਪਣੇ kuldeep Lawrence Bishnoi ਦੀ ਇੰਟਰਵਿਊ ਆਪਣੇ ਥਾਣੇ 'ਚ ਨਹੀਂ ਹੋਈ punjab 'ਚ। ਡੀਜੀਪੀ ਨੇ ਵੀ ਸਟੈਂਡ ਲੈ ਲਿਆ ਵੀ ਨਹੀਂ ਜੀ, punjab police ਦੇ ਕਿਸੇ ਵੀ ਜੂਰਿਸਡਿਕਸ਼ਨ 'ਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨਹੀਂ ਹੋਈ। bhagwant mann ਵੀ ਬਿਆਨ ਦੇਣ ਲੱਗ ਗਿਆ ਔਰ ਦੋਨੇ ਝੂਠੇ ਪੈ ਗਏ, bhagwant mann ਵੀ, ਡੀਜੀਪੀ ਵੀ, ਔਰ ਕਸੂਰ ਦੋਨਾਂ ਦਾ ਕੋਈ ਨਹੀਂ ਸੀ। ਕਸੂਰ ਇਹਨਾਂ ਦਾ ਕੀ ਸੀ? ਇਹਨਾਂ ਨੇ ਜਾਂਚ ਨਹੀਂ ਕਰਵਾਈ।
ਜਾਂਚ ਕਿਹਨੇ ਕਰਵਾਈ? Punjab ਤੇ haryana ਹਾਈ ਕੋਰਟ ਨੇ। ਸਾਬਤ ਹੋ ਗਿਆ ਵੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤਾਂ ਖਰੜ ਥਾਣੇ 'ਚ ਹੋਈ ਸੀ। ਅੱਛਾ, ਤੁਸੀਂ ਵੇਖੋ, ਉੱਥੇ ਵੀ ਇੱਕ ਡੀਐਸਪੀ, ਉਹ ਕੀ ਨਾਂ ਸੀ ਉਹਦਾ, ਸ਼ੇਰ ਸਿੰਘ ਜਾਂ ਮੈਨੂੰ ਨਾਂ ਨਹੀਂ ਪੂਰਾ ਪਤਾ,
ਗੁਰਸ਼ੇਰ ਸਿੰਘ ਸੰਧੂ।
ਗੁਰਸ਼ੇਰ ਸਿੰਘ ਸੰਧੂ, ਉਹ ਇਹਨਾਂ ਤੋਂ ਫੜਿਆ ਨਹੀਂ ਗਿਆ। ਉਹਦਾ ਵੀ ਵੱਖਰਾ ਮਾਜਰਾ ਹੈ, ਜਿਵੇਂ ਪਠਾਨ ਮਾਜਰੇ ਦਾ ਮਾਜਰਾ ਵੱਖਰਾ ਹੈ। ਨਾ ਪਠਾਨ ਮਾਜਰਾ ਲੱਭਿਆ। ਆ ਕੱਲ ਪਰਸੋਂ ਹੁਣ ਮੀਟਿੰਗਾਂ ਕਰ ਰਹੇ ਸੀ ਉੱਥੋਂ ਦੇ ਕਮਿਸ਼ਨਰ ਪਟਿਆਲੇ ਵਾਲੇ ਵੀ ਆਪਾਂ ਪਠਾਨ ਮਾਜਰੇ ਨੂੰ ਕਿਵੇਂ ਲੱਭਣਾ। ਉਹ ਇਹਨਾਂ ਦੇ ਹੱਥ ਹੀ ਨਹੀਂ ਆ ਰਿਹਾ, ਉਹ ਪਤਾ ਨਹੀਂ ਕਿਹੜੀ ਖੁੱਡ 'ਚ ਵੜ ਗਿਆ। ਹੁਣ ਨਾ ਗੁਰਸ਼ੇਰ ਸੰਧੂ ਲੱਭਿਆ, ਨਾ ਨਸ਼ਿਆਂ ਦੇ ਮਾਮਲੇ 'ਚ ਇੱਕ ਵੱਡਾ ਪੁਲਿਸ ਅਫਸਰ ਸੀ, ਕਿਹੜਾ ਸੀ ਉਹ?
Rajiv singh.
ਨਾ ਉਹ ਲੱਭਿਆ। ਹੁਣ ਸਵਾਲ ਹੀ ਖੜਾ ਹੁੰਦਾ ਹੈ ਵੀ ਜੇ ਪੁਲਿਸ ਅਫਸਰ ਵੱਡੇ ਵੱਡੇ, ਉਹਨਾਂ ਤੇ ਕੇਸ ਦਰਜ ਹੁੰਦੇ ਨੇ, ਉਹ ਲੱਭਦੇ ਨਹੀਂ, ਠੀਕ ਹੈ, ਉਹ ਪਤਾ ਨਹੀਂ ਕਿੱਥੇ ਚਲੇ ਜਾਂਦੇ ਨੇ, ਤੇ ਜਿਨ੍ਹਾਂ ਨੂੰ ਸਜ਼ਾਵਾਂ ਹੋ ਜਾਂਦੀਆਂ ਨੇ ਜੇਲ੍ਹ 'ਚ, ਉਹ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਨਾਲ ਰਹਿ ਰਹੇ ਨੇ? ਕੀ ਉਹ ਇਕੱਠੇ ਹੋ ਜਾਂਦੇ ਨੇ ਸੰਦੀਪ ਸਿੰਘ ਨਾਲ, ਟਕਰਾਅ ਹੋ ਜਾਂਦਾ ਹੈ ਤੇ ਉਹਦੀ ਜਾਂਚ ਕੋਈ ਨਹੀਂ। ਹੁਣ ਪਟਿਆਲਾ ਜੇਲ੍ਹ ਵੀ ਸਵਾਲਾਂ 'ਚ ਹੈ। ਸੋ ਇਹ ਜਿਹੜੇ ਮੁੱਦੇ ਨੇ ਸੰਦੀਪ ਜੀ, ਇਹ ਪੂਰੀ ਤਰ੍ਹਾਂ ਨਾਲ Punjab ਦੀ politics ਦੇ ਵਿੱਚ ਉੱਭਰ ਗਏ ਔਰ ਦੁਬਾਰਾ ਲੋਕਾਂ ਦੇ ਜ਼ਿਹਨ 'ਚ ਇਹ ਗੱਲਾਂ ਆ ਗਈਆਂ ਵੀ ਜੇ ਉਸ ਵੇਲੇ ਬਾਦਲਾਂ ਨੇ ਕਮਿਸ਼ਨ ਬਣਾਇਆ ਹੁੰਦਾ ਝੂਠੇ ਐਨਕਾਊਂਟਰਾਂ ਦੀ ਜਾਂਚ ਕਰਨ ਦਾ, ਤੇ ਘੱਟੋ ਘੱਟ ਅੱਜ Punjab 'ਚ ਹਜ਼ਾਰਾਂ ਲੋਕ ਹੋਣਗੇ, ਲੱਖਾਂ ਲੋਕ ਹੋਣਗੇ ਮੈਂ ਕਹੂੰਗਾ, ਜਿਨ੍ਹਾਂ ਦੀਆਂ ਗੱਲਾਂ ਹੀ ਨਹੀਂ ਸੁਣੀਆਂ ਗਈਆਂ। ਔਰ ਅੱਜ ਉਹ ਲੋਕ ਸੋਚਦੇ ਹੋਣਗੇ ਵੀ ਸੀਬੀਆਈ ਦੀ ਅਦਾਲਤ ਪਿਛਲੇ 2 ਸਾਲਾਂ 'ਚ ਹੀ 125 ਤੋਂ ਜ਼ਿਆਦਾ ਪੁਲਿਸ ਅਫਸਰ ਮੁਲਾਜ਼ਮਾਂ ਨੂੰ ਸਜ਼ਾਵਾਂ ਦੇ ਚੁੱਕੀ ਹੈ। ਇਹਦਾ ਮਤਲਬ ਹੈ ਜਿਨ੍ਹਾਂ ਲੋਕਾਂ ਨੇ ਆਪਣੀ ਜਿੰਦ ਜਾਨ ਲਾ ਕੇ ਇਨਕੁਆਇਰੀਆਂ ਕਰਾਈਆਂ, ਲੜਾਈਆਂ ਲੜੀਆਂ, ਉਹ ਸਜ਼ਾਵਾਂ ਦਵਾ ਗਏ, ਤੇ ਜਿਨ੍ਹਾਂ ਦੇ ਪਰਚੇ ਹੀ ਨਹੀਂ ਦਰਜ ਹੋਏ, ਅੱਜ ਉਹ ਅਫਸੋਸ ਕਰਦੇ ਹੋਣਗੇ ਵੀ ਜੇ ਬਾਦਲ ਦੀ ਸਰਕਾਰ ਨੇ ਕਮਿਸ਼ਨ ਬਣਾ ਦਿੱਤਾ ਹੁੰਦਾ। ਇਸ ਕਰਕੇ panthak ਵਿਚਾਰਧਾਰਾ ਦਾ ਉਭਾਰ ਆ ਗਿਆ ਔਰ ਜਸਵੰਤ ਸਿੰਘ ਖਾਲੜਾ ਫੇਰ ਹੀਰੋ ਬਣ ਕੇ ਉੱਭਰਿਆ ਕਿ ਜਸਵੰਤ ਸਿੰਘ ਖਾਲੜਾ ਦੀ ਲੜਾਈ ਠੀਕ ਸੀ। ਇਸੇ ਕਰਕੇ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ 'ਚ ਅੱਜ ਦੁਨੀਆ ਆ ਕੇ ਖੜ ਗਈ। ਹੁਣ ਬੀਬੀ ਜੀ ਭਾਵੇਂ ਚੋਣ ਲੜਨ ਨਾ ਲੜਨ, ਉਹ ਹਜੇ ਉਹ ਲੜਨ ਨੂੰ ਤਿਆਰ ਨਹੀਂ, ਪਰ ਲੋਕ ਉਹਨਾਂ ਨੂੰ ਜਿਤਾਉਣ ਨੂੰ ਤਿਆਰ ਬੈਠੇ ਨੇ। ਇਹ ਤਰਨਤਾਰਨ ਜ਼ਿਮਨੀ ਚੋਣ ਦਾ ਅੱਜ ਸਬਬ ਬਣ ਗਿਆ ਔਰ ਕਿਸੇ ਵੇਲੇ ਵੀ ਚੋਣ ਜ਼ਾਬਤਾ ਨੋਟੀਫਿਕੇਸ਼ਨ ਲੱਗ ਜਾਣਾ ਹੈ, ਕਿਉਂਕਿ ਬਿਹਾਰ ਦੀਆਂ ਚੋਣਾਂ ਦੇ ਲਈ ਤਿਆਰ ਬਰ ਤਿਆਰ ਹੈ ਭਾਰਤ ਦਾ ਚੋਣ ਕਮਿਸ਼ਨ ਔਰ ਬਿਹਾਰ ਦੀਆਂ ਚੋਣਾਂ ਦੇ ਨੋਟੀਫਿਕੇਸ਼ਨ ਦੇ ਨਾਲ ਹੀ ਇਹ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਐਲਾਨ ਹੋ ਜਾਣਾ ਹੈ। ਤੇ ਹੁਣ Punjab ਸਰਕਾਰ ਦੀ ਕੋਸ਼ਿਸ਼ ਇਹ ਹੈ ਕਿ ਜ਼ਿਮਨੀ ਚੋਣ ਦੇ ਐਲਾਨ ਤੋਂ ਪਹਿਲਾਂ ਤਰਨ ਤਾਰਨ ਦੇ ਆਲੇ ਦੁਆਲੇ ਜਾਂ ਤਰਨ ਤਾਰਨ ਨਾਲ ਸੰਬੰਧਿਤ ਜਿੰਨੇ ਲੋਕ ਨੇ ਪੀੜਤ, ਅਸੀਂ ਉਹਨਾਂ ਦੇ ਮਸਲੇ ਨਿਬੇੜ ਦਈਏ। ਸਰਕਾਰ ਨੇ ਪੂਰੀ ਮਸ਼ੀਨਰੀ ਲਾ ਰੱਖੀ ਹੈ। ਔਰ ਹਰਮੀਤ ਸਿੰਘ ਸੰਧੂ ਵੀ ਸੋਚਦਾ ਹੋਊਗਾ ਵੀ ਹੁਣ ਮੇਰਾ ਕੀ ਬਣੂਗਾ, akali dal 'ਚ ਰਹਿੰਦੇ।
ਡੱਲਾ ਸਾਹਿਬ, ਇੱਥੇ ਸਵਾਲ ਲਿਓ, ਜਿੱਦਾਂ ਤੁਸੀਂ ਕਿਹਾ ਨਾ ਵੀ ਸਰਕਾਰ ਨੇ ਮਸ਼ੀਨਰੀ ਲਾ ਦੇਣੀ ਹੈ, ਦੇਖੋ ਕੱਲਾ ਜ਼ਿਲ੍ਹਾ ਤਰਨਤਾਰਨ ਪ੍ਰਭਾਵਿਤ ਨਹੀਂ ਹੋਇਆ, ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ, ਰਈਆ, ਪਠਾਨਕੋਟ, ਉਸ ਤੋਂ ਬਾਅਦ ਆਪਾਂ ਚਲੇ ਜਾਈਏ ਰਾਵੀ ਦੇ ਲਾਗੇ ਉਹ ਗੁਰਦਾਸਪੁਰ ਵਾਲਾ ਸਾਰਾ ਪਾਸਾ। ਅਗਰ ਸਰਕਾਰ ਨੇ ਸਾਰੀ ਮਸ਼ੀਨਰੀ ਤਰਨਤਾਰਨ ਲਾ ਦਿੱਤੀ ਨਾ, ਫਿਰ ਲੋਕਾਂ ਨੇ ਇਤਰਾਜ਼ ਕਰਨਾ ਵੀ ਪਰੇਸ਼ਾਨ ਤਾਂ ਸਾਰੇ ਲੋਕ ਆ, ਤੁਸੀਂ ਫੇਰ ਸਿਆਸਤ ਵਾਸਤੇ ਜਾਂ ਇਹ ਸੀਟ ਜਿੱਤਣ ਵਾਸਤੇ ਜਿੰਨੇ ਕੁ ਵੀ ਤੁਹਾਡੇ ਕੋਲ ਸੋਰਸਿਸ ਆ ਤੁਸੀਂ ਉੱਥੇ ਲਾਤੇ। ਸੋ ਸਰਕਾਰ ਨੂੰ ਜਿਹੜਾ ਵੀ ਫੈਸਲਾ ਲੈਣਾ ਪਏਗਾ ਨਾ ਡੱਲਾ ਸਾਹਿਬ, ਉਹ ਬਹੁਤ ਸੋਚ ਸਮਝ ਕੇ ਲੈਣਾ ਪਏਗਾ। ਭਾਵੇਂ ਰਿਸੋਰਸਿਸ ਜਿਹੜੇ ਕੇਂਦਰ ਵੱਲੋਂ ਮਿਲੇ ਘੱਟ ਹੈ, ਪਰ ਸਰਕਾਰ ਨੂੰ ਇਸ ਵਕਤ ਜਿਹੜੇ ਵੀ ਕੋਈ ਰਣਨੀਤੀ ਬਣਾਉਣੀ ਪਊਗੀ ਬਹੁਤ ਧਿਆਨ ਨਾਲ ਔਰ ਹਰੇਕ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਫੇਰ ਬਣਾਉਣੀ ਪਊਗੀ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਸਰਕਾਰ ਨੂੰ ਸਿਰਫ ਇੱਕ ਹਲਕੇ ਤੇ ਫੋਕਸ ਨਹੀਂ ਕਰਨਾ ਪਊਗਾ, ਉਹਦੇ ਨਾਲ ਬਦਨਾਮੀ ਹੈ। ਪਰ ਇਹ ਹੈ ਕਿ ਜਿਹੜੇ ਲੋਕ ਤਰਨ ਤਾਰਨ ਦੇ ਨੇ ਉਹਨਾਂ ਦਾ ਕੰਮ ਕਪੂਰਥਲੇ, ਰਈਆ ਜਾਂ ਅਜਨਾਲੇ ਨੇੜੇ ਤੇੜੇ ਸਾਰੀ ਜਗ੍ਹਾ ਤੇ ਰਹਿੰਦਾ ਹੀ ਹੈ, ਅੰਮ੍ਰਿਤਸਰ ਤੱਕ। ਸੋ ਇਸ ਕਰਕੇ ਸਰਕਾਰ ਨੂੰ ਉਸ ਸਾਰੇ ਖਿੱਤੇ ਦੀ ਮਿਹਨਤ ਕਰਨੀ ਪੈਣੀ ਹੈ। ਪਰ ਸਮੀਕਰਨ ਤਰਨ ਤਾਰਨ ਦੀ ਸੀਟ ਦੇ ਸੰਦੀਪ ਜੀ ਬਦਲ ਚੁੱਕੇ ਨੇ। ਸੋ ਅੱਜ ਪੰਜ ਮੈਂਬਰੀ ਕਮੇਟੀ ਔਰ ਅੰਮ੍ਰਿਤਪਾਲ ਸਿੰਘ ਦੋਵੇਂ panthak ਵਿਚਾਰਧਾਰਾ ਤੇ ਅੱਗੇ ਵਧ ਰਹੇ ਨੇ ਔਰ sukhbir badal ਦਾ ਧੜਾ ਉਹ ਤਾਂ ਸਾਨੂੰ ਪਤਾ ਹੀ ਹੈ panthak ਵਿਚਾਰਧਾਰਾ ਤੋਂ ਕਾਫੀ ਪਿੱਛੇ ਹੈ। ਦਾਅਵਾ ਉਹਨਾਂ ਦਾ ਇਹ ਹੈ ਵੀ ਅਸੀਂ panthak ਹੀ ਹਾਂ, ਪਰ ਇਹ ਜਵਾਬ ਹੁਣ ਕਿਵੇਂ ਦੇਣਗੇ badal ਕੇ ਪਿੰਡ ਦੇ ਲੋਕਾਂ ਨੂੰ ਵੀ ਕਿਉਂ ਨਹੀਂ ਕਮਿਸ਼ਨ ਬਣਾਇਆ akali dal ਦੀਆਂ ਸਰਕਾਰਾਂ ਨੇ। ਹੁਣ ਝੂਠੇ ਪੁਲਿਸ ਮੁਕਾਬਲਿਆਂ ਵਾਲੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ ਤੇ ਸਿਰਫ ਉਹ ਪਰਚੇ ਦਰਜ ਹੋਏ ਨੇ ਜਿੱਥੇ ਲੋਕਾਂ ਨੇ ਅਦਾਲਤਾਂ ਤੱਕ ਪਹੁੰਚ ਕੀਤੀ, ਲੜਾਈਆਂ ਲੜੀਆਂ। ਜੇ ਸਰਕਾਰ ਕੋਈ ਕਮਿਸ਼ਨ ਬਣਾ ਦਿੰਦੀ ਤੇ ਲੱਖਾਂ ਲੋਕਾਂ ਦੀਆਂ ਸ਼ਿਕਾਇਤਾਂ ਹੋਣੀਆਂ ਸੀ। ਔਰ ਹੁਕਮਨਾਮੇ 'ਚ ਕਿਹਾ ਗਿਆ ਸੀ 2 ਦਸੰਬਰ ਦੇ ਸੰਦੀਪ ਜੀ ਕਿ ਤੁਸੀਂ ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਤੇ ਸਵਾਲ ਸੀ, ਭਾਵੇਂ ਉਹ ਇਜ਼ਹਾਰ ਆਲਮ ਵਰਗੇ ਸੀ। ਔਰ ਤੁਸੀਂ ਦੇਖੋ ਡੀਜੀਪੀ ਸੁਮੇਧ ਸੈਣੀ ਕੇਪੀਐਸ ਗਿੱਲ ਦੀ ਟੀਮ ਦਾ ਮੈਂਬਰ ਮੰਨਿਆ ਜਾਂਦਾ ਸੀ, ਸੁਮੇਧ ਸੈਣੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਸੀ ਤੇ ਇਜ਼ਹਾਰ ਆਲਮ ਨੂੰ ਵੀ ਤਰੱਕੀਆਂ, ਸੁਮੇਧ ਸੈਣੀ ਨੂੰ ਤਾਂ panthak ਸਰਕਾਰ ਨੇ ਡੀਜੀਪੀ ਲਾਤਾ।
ਅੱਛਾ ਡੱਲਾ ਸਾਹਿਬ, ਤੁਸੀਂ ਦੇਖੋ ਜਿੱਥੇ ਇੱਕ ਪਾਸੇ ਸਥਿਤੀ ਆਪਾਂ ਤਰਨਤਾਰਨ ਦੀ ਗੱਲ ਕਰ ਰਹੇ ਹਾਂ, ਉੱਥੇ ਹੀ ਜਿੱਥੇ ਸਰਕਾਰ ਜਿਹੜੀ ਆ ਸਵਾਲਾਂ ਦੇ ਘੇਰੇ 'ਚ ਹੈ ਬਈ ਫੰਡਸ ਨੂੰ ਲੈ ਕੇ ਹਨਾ, ਲੋਕਾਂ ਤੱਕ ਇਮਦਾਦ ਨਹੀਂ ਪਹੁੰਚਦੀ ਪਈ ਮਦਦ ਦੀ, ਉੱਥੇ ਹੀ ਹੁਣ ਸੁਖਪਾਲ ਖਹਿਰਾ ਜਿਹੜੇ ਆ ਉਹ ਅੰਡਰਗਰਾਉਂਡ ਹੋਏ ਆ। ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨਾਂ ਨੂੰ ਖਦਸ਼ਾ ਆ ਵੀ ਮੇਰੇ ਉੱਤੇ ਸਰਕਾਰ ਇੱਕ ਕੇਸ ਬਣਾਵੇਗੀ, ਇਹ ਕੇਸ ਹੋਏਗਾ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਹੁਣ ਸੁਖਪਾਲ ਖਹਿਰਾ ਉੱਤੇ ਜਦੋਂ ਇੱਕ ਹੋਰ ਕੇਸ ਪੈ ਜਾਏਗਾ ਤੇ ਪਹਿਲਾਂ ਤੇ ਦੇਖੋ ਬਿਕਰਮ ਮਜੀਠੀਏ ਵਾਲਾ ਮਾਮਲਾ, ਹਲੇ ਤੱਕ ਉਹ ਚਾਰਜ ਸ਼ੀਟ ਫਾਈਲ ਹੋਈ ਆ, 40,000 ਪੰਨੇ ਆ, ਤੇ ਹੁਣ ਸੁਖਪਾਲ ਖਹਿਰਾ, ਇਹਨੂੰ ਕਿੱਦਾਂ ਦੇਖਦੇ ਹੋ? ਇਹਦਾ ਸਰਕਾਰ ਨੂੰ ਕੋਈ ਬੈਨੀਫਿਟ ਹੋਊਗਾ ਜਾਂ ਲੋਕ ਵਿਰੋਧ ਕਰਨਗੇ ਵੀ ਤੁਸੀਂ ਕੀ ਕਰ ਰਹੇ ਹੋ?
ਨਹੀਂ, ਦੇਖੋ, ਸੁਖਪਾਲ ਸਿੰਘ ਖਹਿਰਾ ਉਹ ਪਹਿਲਾਂ ਵੀ 5 ਮਹੀਨੇ ਜੇਲ੍ਹ ਦੇ ਵਿੱਚ ਰਹੇ ਨੇ ਔਰ ਸੁਖਪਾਲ ਖਹਿਰਾ ਇਹ ਖਦਸ਼ਾ ਪ੍ਰਗਟ ਕਰਨ ਲੱਗ ਗਏ ਕਿ ਸਰਕਾਰ ਮੈਨੂੰ ਡਿਸਪ੍ਰੋਪੋਰਸ਼ਨੇਟ ਐਸੈਟਸ, ਡੀਏ, ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਮੇਰੇ ਤੇ ਕੇਸ ਦਰਜ ਕਰ ਸਕਦੀ ਹੈ। ਸੰਦੀਪ ਜੀ, ਤੁਹਾਨੂੰ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਯਾਦ ਹੋਣੇ। ਮਜੀਠੀਏ ਨੇ ਵੀ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰੀ ਤੋਂ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ ਸੀ ਵੀ ਨਸ਼ਿਆਂ ਦੇ ਮਾਮਲੇ 'ਚ ਸਿੱਟ ਕੋਲੋਂ ਮੇਰੇ ਤੋਂ ਕੁਝ ਨਿਕਲਿਆ ਨਹੀਂ, ਇਹਨਾਂ ਨੇ ਚਾਰਜ ਸ਼ੀਟ ਫਾਈਲ ਕੀਤੀ ਨਹੀਂ, ਇਹਨਾਂ ਨੇ ਚਲਾਨ ਪੇਸ਼ ਕੀਤਾ ਨਹੀਂ ਤੇ ਹੁਣ ਮੇਰੇ ਤੇ ਕੋਈ ਹੋਰ ਕੇਸ ਪਾਉਣਗੇ। ਔਰ ਮਜੀਠੀਏ ਨੇ ਵੀ ਸ਼ੱਕ ਪ੍ਰਗਟ ਕਰਤਾ ਸੀ ਵੀ ਮੇਰੇ ਤੇ ਡੀਏ ਦਾ ਕੇਸ ਪਾ ਸਕਦੇ ਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ। ਔਰ ਉਸੇ ਤਰ੍ਹਾਂ ਹੋਇਆ, ਕਿਉਂਕਿ ਜਦੋਂ ਕਿਸੇ ਵੀ ਐਮਐਲਏ ਦੇ ਖਿਲਾਫ ਵਿਜੀਲੈਂਸ ਜਾਂਚ ਕਰਦੀ ਹੈ ਤੇ ਐਮਐਲਏ ਨੂੰ ਸੂਹ ਲੱਗ ਜਾਂਦੀ ਹੈ। ਕੋਈ ਸਾਬਕਾ ਮੰਤਰੀ ਹੋਵੇ, ਸਾਬਕਾ ਐਮਐਲਏ ਹੋਵੇ, ਉਹਦੀ ਸੂਹ ਉਹਨੂੰ ਲੱਗ ਜਾਂਦੀ ਹੈ। ਔਰ ਸੁਖਪਾਲ ਖਹਿਰਾ ਵੀ ਕਹਿ ਰਿਹਾ ਕਿ ਮੇਰੇ ਨਾਲ ਦੇ ਜੁੜੇ ਬੰਦਿਆਂ ਨੂੰ ਵਿਜੀਲੈਂਸ ਬਿਊਰੋ ਬੁਲਾ ਬੁਲਾ ਕੇ ਪੁੱਛ ਰਹੀ ਹੈ। ਇਹਦਾ ਮਤਲਬ ਹੈ ਸੁਖਪਾਲ ਖਹਿਰਾ ਨੂੰ ਇਹ ਖਦਸ਼ਾ ਹੈ ਕਿ ਉਹਦੇ ਖਿਲਾਫ ਵਿਜੀਲੈਂਸ ਬਿਊਰੋ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਦਰਜ ਕਰ ਸਕਦੀ ਹੈ। ਹਾਲਾਂਕਿ ਸੁਖਪਾਲ ਖਹਿਰਾ ਤੇ ਉਹਦਾ ਪੁੱਤ, ਸੁਖਪਾਲ ਖਹਿਰਾ ਦਾ ਪੁੱਤਰ ਵੀ ਵਕੀਲ ਹੈ ਔਰ ਉਹਨੇ ਚੰਗੀ ਲੜਾਈ ਲੜੀ ਸੀ ਜਦੋਂ ਪਿਛਲੀ ਵਾਰੀ ਸੁਖਪਾਲ ਖਹਿਰਾ ਜੇਲ੍ਹ 'ਚ ਸੀ। ਪਰ ਸਵਾਲ ਇਹ ਹੈ ਕਿ ਹੁਣ ਸੁਖਪਾਲ ਖਹਿਰਾ ਤੇ ਉਹਨਾਂ ਦਾ ਬੇਟਾ ਦੋਵੇਂ ਅੰਡਰਗਰਾਉਂਡ ਨੇ। ਕੀ ਇਸ ਵਾਰ ਜਿਹੜਾ ਕੇਸ ਦਰਜ ਕੀਤਾ ਜਾਣਾ ਹੈ, ਕੀ ਸੱਚਮੁੱਚ ਡੀਏ ਦਾ ਕੇਸ ਦਰਜ ਕੀਤਾ ਜਾਣਾ ਹੈ? ਸੁਖਪਾਲ ਖਹਿਰੇ ਨੂੰ ਇਸ ਤਰੀਕੇ ਦੇ ਉਹਦੇ ਸੂਤਰਾਂ ਤੋਂ ਪਤਾ ਲੱਗ ਗਿਆ, ਕਿਉਂਕਿ ਭਾਵੇਂ ਵਿਜੀਲੈਂਸ ਬਿਊਰੋ ਹੋਵੇ, ਭਾਵੇਂ ਸਰਕਾਰ ਹੋਵੇ, ਜਿਹੜੇ ਅਫਸਰ ਨੇ ਸੰਦੀਪ ਜੀ, ਜਦੋਂ ਉਹ ਮੌਜੂਦਾ ਸਰਕਾਰ 'ਚ ਅਫਸਰ ਹੁੰਦੇ ਨੇ ਤੇ ਦੂਸਰੇ ਮਜ਼ਬੂਤ ਲੀਡਰਾਂ ਦੇ ਨਾਲ ਵੀ ਅਫਸਰ ਆਪਣੀ ਗੰਢ ਤੁੱਪ ਬਣਾ ਕੇ ਰੱਖਦੇ ਨੇ। ਮੈਨੂੰ ਵੀ ਵੇਲੇ ਕੁਵੇਲੇ ਬਹੁਤ ਸਾਰੇ ਅਫਸਰ ਫੋਨ ਫੋਨ ਕਰਦੇ ਰਹਿੰਦੇ ਨੇ, ਮੰਤਰੀਆਂ ਨੂੰ ਵੀ ਕਰਦੇ ਰਹਿੰਦੇ ਨੇ, ਪੁਰਾਣਿਆਂ ਨੂੰ, ਸੁਖਪਾਲ ਖਹਿਰਾ ਨੂੰ ਵੀ ਕਰਦੇ ਹੋਣਗੇ, ਕਿਉਂਕਿ ਜਿਹੜੇ ਲੋਕ ਵੀ ਕਿਸੇ ਨਾ ਕਿਸੇ ਰੂਪ 'ਚ ਪੱਤਰਕਾਰਤਾ 'ਚ, ਸਿਆਸਤ 'ਚ, ਸਰਕਾਰਾਂ 'ਚ, ਵਿਰੋਧੀ ਧਿਰਾਂ 'ਚ ਆਪਣੀ ਭੂਮਿਕਾ ਅਦਾ ਕਰਦੇ ਨੇ, ਬਹੁਤ ਸਾਰੇ ਅਫਸਰ ਚੰਗੇ ਹੁੰਦੇ ਨੇ, ਉਹਨਾਂ ਦਾ ਰਾਬਤਾ ਬਣਾਉਣ ਦਾ ਨਜ਼ਰੀਆ ਹਾਂ ਪੱਖੀ ਹੁੰਦਾ, ਚੰਗਾ ਹੁੰਦਾ, ਸਟੇਟ ਪੱਖੀ ਹੁੰਦਾ। ਬਹੁਤ ਸਾਰੇ ਅਫਸਰਾਂ ਦਾ ਨਜ਼ਰੀਆ ਹੁੰਦਾ ਹੈ ਫਾਇਦਾ ਲੈਣ ਵਾਲਾ, ਵੀ ਇਹਨਾਂ ਨਾਲ ਬਣਾ ਕੇ ਰੱਖੋ ਤੇ ਕੱਲ੍ਹ ਨੂੰ ਜੇ ਲੋੜ ਪਈ, ਸਰਕਾਰ ਬਦਲੀ ਤੇ ਕੋਈ ਬਦਲੀ ਬੁਦਲੀ ਕਰਾਉਣੀ ਹੋਊਗੀ ਤੇ ਇਹਨਾਂ ਦਾ ਪ੍ਰਭਾਵ ਵਰਤਾਂਗੇ। ਹੁਣ ਸੁਖਪਾਲ ਖਹਿਰਾ ਨੂੰ ਵੀ ਕਿਸੇ ਨਾ ਕਿਸੇ ਅਫਸਰਾਂ ਨੇ ਹੀ ਦੱਸਿਆ ਹੋਣਾ ਵੀ ਭਾਈ ਤੁਹਾਡੇ ਖਿਲਾਫ ਡੀਏ ਦਾ ਕੇਸ ਦਰਜ ਹੋ ਸਕਦਾ ਹੈ, ਜਿਸ ਕਰਕੇ ਸੁਖਪਾਲ ਖਹਿਰਾ ਅੰਡਰਗਰਾਉਂਡ ਹੋਏ ਨੇ।
ਔਰ ਸੁਖਪਾਲ ਖਹਿਰਾ ਦੇ ਹੱਕ 'ਚ ਜਦੋਂ ਸੁਖਪਾਲ ਖਹਿਰਾ ਅੰਡਰਗਰਾਉਂਡ ਹੋਏ, ਉਹਨਾਂ ਨੇ ਉਸ ਤੋਂ ਪਹਿਲਾਂ ਪੋਸਟਾਂ ਪਾਤੀਆਂ ਵੀ ਮੈਨੂੰ ਗ੍ਰਿਫਤਾਰ ਕਰ ਸਕਦੇ ਨੇ, ਮੈਂ ਲੜਾਈ ਲੜੂੰਗਾ, ਪਹਿਲਾਂ ਵੀ ਮੇਰੇ ਖਿਲਾਫ ਝੂਠੇ ਪਰਚੇ ਦਿੱਤੇ, ਮੈਂ 5 ਮਹੀਨੇ ਪਹਿਲਾਂ ਮੈਨੂੰ ਜੇਲ੍ਹ 'ਚ ਰੱਖਿਆ, ਮੈਨੂੰ ਲੋਕਾਂ ਦੀ ਲੋੜ ਹੈ, NRIs ਦੀ ਲੋੜ ਹੈ, ਵੀ ਸਾਰੇ ਹੁਣ ਮੇਰੇ ਨਾਲ ਖੜੋ, ਮੈਂ ਬਾਕੀਆਂ ਨਾਲ ਖੜਿਆ, ਜਿਵੇਂ ਆਮ ਲੋਕ ਗੱਲਾਂ ਕਰਦੇ ਨੇ। ਸੁਖਪਾਲ ਖਹਿਰਾ ਨੂੰ, ਅਗਰ ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਹੁੰਦੀ ਹੈ, ਵੈਸੇ ਤਾਂ ਜੇ ਪਠਾਨ ਮਾਜਰਾ ਅੰਡਰਗਰਾਉਂਡ ਹੋਇਆ ਉਹ ਨਹੀਂ ਲੱਭਿਆ, ਤੇ ਜੇ ਸੁਖਪਾਲ ਖਹਿਰਾ ਵੀ ਕੋਈ ਢੰਗ ਤਰੀਕੇ ਨਾਲ ਅੰਡਰਗਰਾਉਂਡ ਹੋ ਗਿਆ ਫਿਰ ਉਹ ਵੀ ਨਹੀਂ ਲੱਭਦਾ। ਪਰ ਸੁਖਪਾਲ ਖਹਿਰਾ ਸਿਟਿੰਗ MLA ਹੈ ਵਿਰੋਧੀ ਧਿਰ ਦਾ। ਪਠਾਨ ਮਾਜਰਾ ਤਾਂ ਚਲੋ ਵਿਗੜ ਗਈ, ਉਹਦੀ ਤਾਂ ਵਿਗੜ ਗਈ bhagwant mann ਨਾਲ ਵੀ ਤੇ ਆਮ ਆਦਮੀ ਪਾਰਟੀ ਨਾਲ ਵੀ, ਤੇ ਪਠਾਨ ਮਾਜਰਾ ਨੇ ਤਾਂ ਅਵਾ ਤਵਾ ਬਹੁਤ ਬੋਲਿਆ, ਦਿੱਲੀ ਵਾਲਿਆਂ ਨੂੰ ਵੀ ਬੋਲ ਗਿਆ। ਉਹਦਾ ਹਲਕਾ ਇੰਚਾਰਜ ਵੀ ਉਹਨਾਂ ਨੇ ਬਦਲਤਾ, ਉੱਥੇ ਨਵਾਂ ਲਾਤਾ। ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਵਾਲਿਆਂ ਨੇ ਪਠਾਨ ਮਾਜਰਾ ਵਾਲਾ ਕੰਮ ਤਾਂ ਨਿਬੇੜਤਾ ਆਮ ਆਦਮੀ ਪਾਰਟੀ ਚੋਂ, ਭਾਵੇਂ ਉਹਨੂੰ ਮੁਅੱਤਲ ਨਹੀਂ ਕੀਤਾ, ਉਹਨੂੰ ਟਿਕਟ ਨਹੀਂ ਦਿੰਦੇ ਅਗਲੀ ਵਾਰੀ। ਪਰ ਸੁਖਪਾਲ ਖਹਿਰਾ ਨੇ ਤਾਂ ਚੋਣ ਲੜਨੀ ਹੈ। ਸੁਖਪਾਲ ਖਹਿਰਾ ਉਹ ਤਾਂ ਲੰਮਾ ਸਮਾਂ ਅੰਡਰਗਰਾਉਂਡ ਵੀ ਨਹੀਂ ਰਹਿ ਸਕਦਾ। ਸੋ ਸੁਖਪਾਲ ਖਹਿਰਾ ਜਾਂ ਤਾਂ ਅਗਾਊਂ ਜ਼ਮਾਨਤ ਦਾਇਰ ਕਰਨਗੇ, ਜਾਂ ਸੁਖਪਾਲ ਖਹਿਰਾ ਆਪਣੇ ਕਾਗਜ਼ ਪੱਤਰ ਚੈੱਕ ਕਰਕੇ, ਕੋਰਟ ਕਚਹਿਰੀਆਂ ਦੇ ਵਿੱਚ ਵਕੀਲਾਂ ਦੀਆਂ ਡਿਊਟੀਆਂ ਲਾ ਕੇ, ਬੇਨਤੀਆਂ ਕਰਕੇ ਆਪਣੇ ਆਪ ਨੂੰ ਫੇਰ ਸਰੈਂਡਰ ਕਰਨਗੇ। ਪਰ ਮੈਨੂੰ ਲੱਗਦਾ ਸਰਕਾਰ ਨੇ ਅਗਰ ਸੁਖਪਾਲ ਖਹਿਰਾ ਅੰਡਰਗਰਾਉਂਡ ਹੈ, ਇਸ ਵੇਲੇ ਪਰਚਾ ਦਰਜ ਨਹੀਂ ਕਰਨਾ। ਸਰਕਾਰ ਉਦੋਂ ਹੀ ਪਰਚਾ ਦਰਜ ਕਰੂਗੀ ਜੇ ਕਰਨਾ ਹੋਇਆ, ਜਦੋਂ ਸੁਖਪਾਲ ਖਹਿਰਾ ਅੰਡਰਗਰਾਉਂਡ ਨਹੀਂ ਹੋਊਗਾ, ਕਿਉਂਕਿ ਸਰਕਾਰਾਂ ਦੀ ਵੀ ਕੋਸ਼ਿਸ਼ ਹੁੰਦੀ ਹੈ।
ਪਰ ਬਿਰਲਾ ਸਾਹਿਬ, ਇਹਦੇ ਤੇ ਸਵਾਲ ਨਹੀਂ ਖੜੇ ਹੁੰਦੇ ਸਰਕਾਰ ਤੇ ਵੀ ਸੁਖਪਾਲ ਖਹਿਰਾ ਨੇ ਜੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਇਹ ਰਾਤੋਂ ਰਾਤ ਤੇ ਬਣੀ ਨਹੀਂ ਹੋਣੀ, 10, 15, 20 ਸਾਲ ਲੱਗੇ ਹੋਣਗੇ, ਇਹ ਪਰਚਾ ਪਹਿਲਾਂ ਵੀ ਦਿੱਤਾ ਜਾ ਸਕਦਾ ਸੀ।
ਨਹੀਂ, ਦੇਖੋ, ਵਿਜੀਲੈਂਸ ਬਿਊਰੋ ਆਪਣੇ ਉਹਨਾਂ ਦੀ ਗਿਣਤੀ ਮਿਣਤੀ ਆਪਣੀ ਹੁੰਦੀ ਹੈ। ਪਹਿਲਾਂ ਮੈਂ ਤੁਹਾਨੂੰ ਦੋ ਗੱਲਾਂ ਦੱਸਦਾ। ਕੈਪਟਨ ਅਮਰਿੰਦਰ ਤੇ ਸਿਟੀ ਸੈਂਟਰ 'ਚ ਪਰਚਾ ਦਰਜ ਹੋਇਆ, ਕਲੀਨ ਚਿੱਟ। ਵੱਡੇ badal ਤੇ ਪਰਚਾ ਦਰਜ ਕੀਤਾ ਕੈਪਟਨ ਨੇ, ਵੱਡੇ badal ਨੂੰ ਕਲੀਨ ਚਿੱਟ। sukhbir badal ਤੇ ਹੋਇਆ, ਕਲੀਨ ਚਿੱਟ। ਭਾਰਤ ਭੂਸ਼ਣ ਆਸ਼ੂ ਤੇ ਹੋਇਆ ਸੀ ਕੇਸ ਖਾਰਜ, ਤੇ ਉਹ ਇਹਨਾਂ ਦੇ ਸਾਬਕਾ ਮੰਤਰੀ ਸੀ ਉਹ ਹੁਸ਼ਿਆਰਪੁਰ ਵਾਲੇ ਪਾਸਿਓਂ, ਮੈਂ ਨਾਮ ਭੁੱਲ ਜਾਂਦਾ ਉਹਨਾਂ ਦੇ, ਬੜੇ ਇੰਡਸਟਰੀ ਮਿਨਿਸਟਰ ਸੀ, ਚਲੋ ਉਹਨਾਂ ਤੇ ਪਰਚਾ ਦਰਜ ਹੋਇਆ, ਉਹਨਾਂ ਦਾ ਵੀ ਕੁਝ ਨਹੀਂ ਵਿਗੜਿਆ। ਸੁੰਦਰ ਸ਼ਾਮ ਅਰੋੜਾ, ਸੁੰਦਰ ਸ਼ਾਮ ਅਰੋੜਾ ਜੀ, ਹਾਂ। ਤੇ ਇਹਦਾ ਮਤਲਬ ਹੈ ਕਿ ਵਿਜੀਲੈਂਸ ਜਦੋਂ ਸੁਖਪਾਲ ਖਹਿਰਾ ਤੇ ਪਰਚਾ ਦਰਜ ਹੋਣਾ, ਵਿਜੀਲੈਂਸ ਨੇ ਆਪਣੀ ਗਿਣਤੀ ਮਿਣਤੀ ਕਰਨੀ, ਜਿਵੇਂ ਬਿਕਰਮ ਮਜੀਠੀਆ ਦੇ ਖਿਲਾਫ ਉਹ ਕੇਸ ਸ਼ੁਰੂ ਕਰਨ ਲੱਗੇ ਨੇ। ਹੁਣ ਇਹ ਜਾਇਦਾਦ ਸੁਖਪਾਲ ਖਹਿਰੇ ਨੇ ਬਣਾਈ ਹੈ, ਨਹੀਂ ਬਣਾਈ, ਸੰਭਾਵਨਾ ਘੱਟ ਹੈ ਕਿ ਸੁਖਪਾਲ ਖਹਿਰੇ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੋਵੇ। ਸੁਖਪਾਲ ਖਹਿਰਾ ਕਰਪਟ ਲੀਡਰ ਦੇ ਤੌਰ ਤੇ ਨਹੀਂ ਜਾਣਿਆ ਜਾਂਦਾ। ਪਰ ਜੇ ਗ੍ਰਿਫਤਾਰੀ ਕਰ ਲੈਂਦੇ ਨੇ ਕੇਸ ਦਰਜ ਕਰਕੇ, ਸੰਦੀਪ ਜੀ, ਉਹ ਤੈਅ ਤਾਂ ਫਿਰ ਅਦਾਲਤ ਨੇ ਕਰਨਾ ਨਾ, ਉਹ ਤਾਂ ਅਦਾਲਤ ਦੱਸੂਗੀ। ਪਰ ਇੱਕ ਵਾਰੀ ਤਾਂ ਸੁਖਪਾਲ ਖਹਿਰਾ ਵੀ ਕਹਿੰਦੇ ਨੇ ਨਾ, ਉਹ ਗੇੜ 'ਚ ਪੈ ਗਿਆ, ਕੋਰਟ ਕਚਹਿਰੀਆਂ ਦੇ ਗੇੜ 'ਚ ਪੈ ਗਿਆ। ਹੁਣ ਮਸਲਾ ਇਹ ਹੈ ਕਿ ਸਰਕਾਰ ਅਗਰ ਇਸ ਤਰ੍ਹਾਂ ਐਮਐਲਏ ਤੇ ਪਰਚੇ ਦਰਜ ਕਰਕੇ ਡੀਏ ਦੇ ਉਹਨਾਂ ਨੂੰ ਅੰਦਰ ਕਰਦੀ ਹੈ, ਇਹ ਇੱਕ ਨਵੀਂ ਪਿਰਤ ਹੈ, ਇੱਕ ਨਵੀਂ ਪਿਰਤ ਹੈ, ਵੱਧਦੀ ਜਾਣੀ ਹੈ। ਹੁਣ ਜਿਹੜੀ ਅਗਲੀ ਸਰਕਾਰ ਆਊਗੀ, ਜੇ ਇਹਨਾਂ ਨੇ 5-7 ਐਮਐਲਏ ਤੇ ਕੀਤਾ ਤੇ ਝਾਕਾ ਖੁੱਲ ਜਾਂਦਾ ਸਰਕਾਰਾਂ ਦਾ। ਫਿਰ ਆਉਣ ਵਾਲੀਆਂ ਸਰਕਾਰਾਂ, ਜੇ ਸਰਕਾਰ ਬਦਲ ਗਈ, ਜੇ ਤਾਂ ਆਮ ਆਦਮੀ ਪਾਰਟੀ ਦੀ ਆ ਗਈ ਫਿਰ ਤਾਂ ਬਚੇ ਰਹਿਣਗੇ, ਜੇ ਸਰਕਾਰ ਬਦਲ ਗਈ ਤੇ ਫਿਰ ਬੀਜੇਪੀ, ਕਾਂਗਰਸ ਜਾਂ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਆਮ ਆਦਮੀ ਪਾਰਟੀ ਵਾਲਿਆਂ ਦੀਆਂ ਵੀ ਲਾਈਨਾਂ ਬਣਾ ਦੇਣੀਆਂ ਨੇ ਡੀਏ ਦੇ ਕੇਸਾਂ ਦੀਆਂ। ਵੈਸੇ ਮੇਰਾ ਇਹ ਮੰਨਣਾ ਹੈ ਕਿ ਜਿਹੜੇ ਵੀ ਐਮਐਲਏ ਨੇ punjab ਦੇ, ਪਹਿਲੀ ਗੱਲ, ਕੋਈ ਵੀ ਐਮਐਲਏ ਜਦੋਂ ਉਹ ਐਮਐਲਏ ਦੀ ਸਹੁੰ ਚੁੱਕਦਾ ਹੈ, ਇਹ ਲਾਜ਼ਮੀ ਹੋਣਾ ਚਾਹੀਦਾ ਹੈ ਕਿ ਉਹ ਆਪਣੇ ਸਾਰੇ ਕਾਰੋਬਾਰ ਬੰਦ ਕਰੇ। ਇਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ ਹੈ। ਉਹ ਸਿਰਫ ਤਨਖਾਹ ਤੇ ਕੰਮ ਕਰੇ ਅਗਰ ਉਹਨੇ ਸੇਵਾ ਕਰਨੀ ਹੈ। ਜੇ ਉਹਨੇ ਬਿਜ਼ਨਸ ਵੀ ਚਲਾਉਣੇ ਨੇ, ਨਾਲ ਸੇਵਾ ਵੀ ਕਰਨੀ ਹੈ, ਇਹਦਾ ਮਤਲਬ ਹੈ ਫਿਰ ਉਹ ਸ਼ੱਕੀ ਹੈ। ਔਰ ਅਗਲੀਆਂ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਦਾ ਨੈਰੇਟਿਵ ਬਣੂਗਾ, 27 ਦੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਨੇ ਉਹ ਸਾਰੇ ਬੰਦੇ ਨਕਾਰ ਦੇਣੇ ਆ ਜਿਨ੍ਹਾਂ ਦੀਆਂ ਆਪਣੀਆਂ ਟਰਾਂਸਪੋਰਟਾਂ ਨੇ, ਆਪਣੇ ਕਾਰਖਾਨੇ ਨੇ, ਰੇਤਿਆਂ ਦੇ ਕਾਰੋਬਾਰ ਨੇ, ਕਿਉਂਕਿ ਲੋਕਾਂ ਦੇ ਮਨ 'ਚ ਇਹ ਗੱਲ ਘਰ ਕਰ ਗਈ ਵੀ ਇਹ ਵਪਾਰੀ ਲੋਕ ਐਮਐਲਏ ਬਣ ਕੇ ਆਪਣਾ ਵਪਾਰ ਵਧਾਉਂਦੇ ਨੇ। ਇਸੇ ਕਰਕੇ ਸਰਕਾਰ ਦਾ ਖਜ਼ਾਨਾ ਛੋਟਾ ਪੈ ਰਿਹਾ। ਅੱਜ ਗੱਲ ਕੀ ਹੈ? ਅੱਜ ਵੱਡੇ ਵੱਡੇ ਮੰਤਰੀ ਕਹਿ ਰਹੇ ਨੇ ਜੀ ਮੈਂ ਇੰਨੇ ਕਰੋੜ ਇਕੱਠੇ ਕਰਕੇ ਖਜ਼ਾਨੇ 'ਚ ਪਾਉਂਗਾ, ਮੈਂ ਇੰਨੇ ਕਰੋੜ ਪਾਉਂਗਾ। ਸਰਕਾਰ ਦੀ ਹਸਤੀ ਵੱਡੀ ਹੁੰਦੀ ਹੈ। ਸਰਕਾਰ ਕੋਲੇ ਜੇ ਪੈਸਾ ਨਹੀਂ ਇਕੱਠਾ ਹੋ ਰਿਹਾ ਚੰਦੇ ਦਾ, ਇਹਦਾ ਮਤਲਬ ਹੈ ਲੋਕਾਂ ਦਾ ਭਰੋਸਾ ਉੱਠ ਗਿਆ। ਇਹ ਬਹੁਤ ਗੰਭੀਰ ਚਿੰਤਾ ਦਾ ਵਿਸ਼ਾ ਹੈ। ਔਰ bhagwant mann ਦੀ ਆਪਣੀ ਇਮੇਜ, bhagwant mann ਦੀ ਆਪਣੀ ਇਮੇਜ ਐਡੀ ਹੈ, ਅਗਰ bhagwant mann ਪੂਰੇ ਇੰਡੀਆ 'ਚ ਹੋਕਾ ਦੇ ਦੇ ਬਤੌਰ ਕਲਾਕਾਰ ਵੀ ਸਾਡੇ ਪੰਜਾਬੀਆਂ ਦੀ ਮਦਦ ਕਰੋ ਤੇ ਪੈਸੇ ਵੱਧ ਇਕੱਠੇ ਹੋ ਜਾਣ। ਸੋ ਇਸ ਕਰਕੇ ਸਰਕਾਰਾਂ ਨੂੰ ਆਪਣੀ ਕਾਰਗੁਜ਼ਾਰੀ ਨੂੰ ਫਿਲਟਰ ਕਰਨ ਦੀ ਲੋੜ ਹੈ, ਜਿਵੇਂ ਆਪਾਂ ਪਾਣੀ ਫਿਲਟਰ ਕਰਕੇ ਪੀਂਦੇ ਹਾਂ।
ਬਿਲਕੁਲ ਸਹੀ।
ਸੋ ਸਰਕਾਰਾਂ ਨੂੰ ਬਹੁਤ ਤਰੀਕੇ ਨਾਲ ਕੰਮ ਕਰਨ ਦੀ ਲੋੜ ਹੈ ਤਾਂ ਕਿ ਸਰਕਾਰ ਦਾ ਕੋਈ ਵੀ ਕਦਮ ਲੋਕਾਂ ਦੇ ਵਿੱਚ ਵਿਰੋਧ ਦਾ ਕਾਰਨ ਨਾ ਬਣੇ, ਲੋਕ ਭਰੋਸਾ ਕਰਨ।
ਡੱਲਾ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ, ਬਹੁਤ ਤਰੀਕੇ ਨਾਲ ਕੰਮ ਕਰਨ ਦੀ ਲੋੜ ਆ। ਜਿੱਤਣਾ ਹਾਰਨਾ ਡੱਲਾ ਸਾਹਿਬ ਬਾਅਦ ਦੀ ਗੱਲ ਆ, ਬੰਦੇ ਦਾ ਆਪਣਾ ਅਕਸ ਬਚਿਆ ਰਵੇ ਨਾ, ਉਹ ਵੱਡੀ ਗੱਲ ਹੋ ਜਾਂਦੀ ਹੈ। ਕੋਈ ਹਾਰ ਜਾਵੇ, ਕੋਈ ਜਿੱਤ ਜਾਵੇ, ਲੋਕ ਉਹਨੂੰ ਮਨੋਂ ਵਿਸਾਰਦੇ ਨਹੀਂ, ਅਗਲੀ ਵਾਰੀ ਮੌਕਾ ਦੇ ਦਿੰਦੇ ਆ। ਪਰ ਉਹਨੂੰ ਮੌਕਾ ਇਸ ਕਰਕੇ ਦਿੰਦੇ ਆ ਵੀ ਬੰਦਾ ਸਾਡੇ ਨਾਲ ਖੜਦਾ ਰਿਹਾ। ਜੇ ਘੱਟੋ ਘੱਟ ਇਹਨਾਂ ਨੇ ਆਪਣਾ ਅਕਸ ਬਚਾਉਣਾ, ਫਿਰ ਇਹਨਾਂ ਨੂੰ ਬਹੁਤ ਸੋਚ ਸਮਝ ਕੇ ਕੰਮ ਕਰਨਾ ਪਏਗਾ। ਜਿੱਤ ਹਾਰ ਬਾਅਦ ਦੀ ਗੱਲ ਹੈ।
ਲੜਾਈ ਹੀ ਅਕਸ ਦੀ ਹੈ। ਜਿਵੇਂ ਤੁਸੀਂ ਸ਼ੁਰੂ 'ਚ ਸਵਾਲ ਕੀਤਾ ਕਿ 25 ਤਰੀਕ ਨੂੰ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਫੇਰ ਜਨਰਲ ਇਜਲਾਸ ਬੁਲਾ ਲਿਆ, ਕਿਉਂ ਬੁਲਾਇਆ? ਕਿਉਂਕਿ ਲੜਾਈ ਅਕਸ ਦੀ ਹੈ। ਮਨਪ੍ਰੀਤ ਇਆਲੀ ਉਹਨਾਂ ਨੇ ਜਿਹੜਾ ਮਤੇ ਪੜ੍ਹਾਤੇ, ਜਦੋਂ ਪੰਜ ਮੈਂਬਰੀ ਕਮੇਟੀ ਨੇ ਪੁਨਰ ਸੁਰਜੀਤ ਕੀਤਾ akali dal ਨੂੰ, ਜਿਸ ਦਿਨ ਪੁਨਰ ਸੁਰਜੀਤ akali dal ਦਾ ਆਪਣੇ ਅੰਮ੍ਰਿਤਸਰ ਦੇ ਵਿੱਚ ਸਮਾਗਮ ਹੋਇਆ, ਸੰਦੀਪ ਜੀ, ਮਨਪ੍ਰੀਤ ਇਆਲੀ ਦੇ ਮਤਿਆਂ ਨੇ ਸਿਆਸਤ ਬਦਲੀ ਹੈ, ਇਹ ਹਜੇ ਨਹੀਂ ਮਹਿਸੂਸ ਹੋ ਰਿਹਾ। ਇਹ 27 ਦੇ ਨੇੜੇ ਆ ਕੇ ਜਦੋਂ ਟਿਕਟਾਂ ਦੀ ਵੰਡ ਹੋਣੀ ਹੈ ਨਾ, ਫੇਰ ਪਤਾ ਲੱਗਣਾ ਮਨਪ੍ਰੀਤ ਇਆਲੀ punjab ਦੀ ਸਿਆਸਤ ਦੇ ਸ਼ੁੱਧੀਕਰਨ ਦੇ ਲਈ ਕੀ ਕਰ ਗਿਆ। ਮਨਪ੍ਰੀਤ ਇਆਲੀ ਨੇ ਗੱਲ ਤੋਰਤੀ, ਸੰਤਾ ਸਿੰਘ ਉਮੈਦਪੁਰੀ ਨਾਲ ਹੈ, ਬੀਬੀ ਸਤਵੰਤ ਕੌਰ ਨੇ, ਹੋਰ ਵੀ ਝੁੰਦਾ ਸਾਹਿਬ ਨੇ, ਹੋਰ ਵੀ ਨੇ, ਬਡਾਲਾ ਸਾਹਿਬ।
ਹੁਣ ਤਾਂ ਅਗਵਾਈ harpreet Singh ਜੀ ਕਰ ਰਹੇ, giani harpreet Singh ਕਰ ਰਹੇ ਆ।
giani harpreet Singh ਤਾਂ ਪੁਨਰ ਸੁਰਜੀਤ akali dal ਦੇ ਪ੍ਰਧਾਨ ਨੇ, ਲੇਕਿਨ ਪੰਜ ਮੈਂਬਰੀ ਕਮੇਟੀ ਦੀ ਹੋਂਦ ਖਤਮ ਨਹੀਂ ਹੋਈ। ਪੰਜ ਮੈਂਬਰੀ ਕਮੇਟੀ ਤੇ panthak ਏਕਤਾ ਦੀ ਵੀ ਜ਼ਿੰਮੇਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਲਾਈ ਹੈ। ਹੁਣ ਸਵਾਲ ਇਹ ਹੈ ਵੀ ਪੰਜ ਮੈਂਬਰੀ ਕਮੇਟੀ ਖਤਮ ਨਹੀਂ, ਪਰ ਜੋ ਕੁਝ ਹੋ ਰਿਹਾ ਹੈ ਹੁਣ, ਪੁਨਰ ਸੁਰਜੀਤ akali dal ਦੇ giani harpreet Singh ਨੇ ਬੁਲਾ ਲਿਆ ਜਨਰਲ ਇਜਲਾਸ। ਕਿਉਂ ਬੁਲਾਇਆ? ਕਿਉਂਕਿ ਲੀਡਰਸ਼ਿਪ ਚੁਣਨੀ ਹੈ ਨਵੀਂ, ਪੋਲੀਟੀਕਲ ਅਫੇਅਰ ਕਮੇਟੀ ਚੁਣਨੀ ਹੈ, ਵਰਕਿੰਗ ਕਮੇਟੀ ਚੁਣਨੀ ਹੈ, ਬੁਲਾਰੇ ਬਲੂਰੇ ਤਾਂ ਕੁਝ ਦਿਨ ਪਹਿਲਾਂ ਨਿਯੁਕਤ ਕਰਤੇ। ਹੁਣ ਗੱਲ ਤੁਰ ਪਈ ਇੱਕ ਵਿਅਕਤੀ ਇੱਕ ਅਹੁਦਾ। ਹੁਣ ਗੱਲ ਉਸ ਤਰ੍ਹਾਂ ਨਹੀਂ ਚੱਲਣੀ ਸਿਆਸਤ ਦੀ ਜਿਵੇਂ ਸੰਦੀਪ ਜੀ ਪਹਿਲਾਂ ਚੱਲਦੀ ਪਈ ਹੈ। ਹੁਣ ਇੱਕ ਪਰਿਵਾਰ ਇੱਕ,
ਔਰ ਇਹਦੇ ਨਾਲ ਡੱਲਾ ਸਾਹਿਬ, ਤੁਸੀਂ ਦੇਖੋ ਪੂਰੇ punjab ਦੀ ਸਿਆਸਤ ਵੀ ਬਦਲੂਗੀ ਔਰ ਇਹਨਾਂ ਨੂੰ ਦੇਖ ਕੇ ਦੇਸ਼ ਦੀ ਵੀ ਬਦਲੂਗੀ।
ਮੈਂ ਕਹਿੰਦਾ ਹੋਰ ਕੋਈ ਬਦਲੇ ਨਾ ਬਦਲੇ, ਸਿੱਖਾਂ ਦੀ ਸਿਆਸਤ ਤਾਂ ਬਦਲਤੀ ਪੰਜ ਮੈਂਬਰੀ ਕਮੇਟੀ ਨੇ। ਹੁਣ ਗੱਲ ਸਿਰਫ ਪੰਜ ਮੈਂਬਰੀ ਕਮੇਟੀ ਨੂੰ ਆਪਣੇ ਅਸੂਲਾਂ ਤੇ ਪਹਿਰਾ ਦੇਣ ਦੀ ਹੈ ਔਰ ਉਹਦੇ ਲਈ ਇਹ 25 ਤਰੀਕ ਦਾ ਇਜਲਾਸ ਹੈ। ਹੁਣ ਜਿਹੜੀ ਗੱਲ ਵੱਡੀ ਤੁਰ ਪਈ ਸੰਦੀਪ ਜੀ, ਪੰਜ ਮੈਂਬਰ ਪੁਨਰ ਸੁਰਜੀਤ akali dal ਚ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਹੁਣ ਇਸ ਗੱਲ ਤੋਂ ਚਿੰਤਤ ਨੇ ਕਿ ਮਤੇ ਤਾਂ ਆ ਗਏ, ਇੱਕ ਵਿਅਕਤੀ ਇੱਕ ਪਰਿਵਾਰ ਇੱਕ ਟਿਕਟ। ਹੁਣ ਪੰਜ ਮੈਂਬਰੀ ਕਮੇਟੀ 'ਚ ਸਿਰਫ ਉਹੀ ਲੋਕ ਜਾਂ ਪੁਨਰ ਸੁਰਜੀਤ akali dal 'ਚ, ਮੈਂ ਦੋਨਾਂ 'ਚ ਕੋਈ ਫਰਕ ਨਹੀਂ ਸਮਝਦਾ। ਪੰਜ ਮੈਂਬਰੀ ਕਮੇਟੀ ਔਰ ਪੁਨਰ ਸੁਰਜੀਤ akali dal ਲਗਭਗ ਇੱਕੋ ਹੀ ਗੱਲ ਹੈ। ਪੁਨਰ ਸੁਰਜੀਤ akali dal ਇਹਨਾਂ ਨੇ ਪਾਰਟੀ ਬਣਾ ਲਈ, ਪੁਨਰ ਸੁਰਜੀਤ ਕਰਤਾ akali dal ਨੂੰ, ਔਰ ਪੰਜ ਮੈਂਬਰੀ ਕਮੇਟੀ ਉਹ ਕਮੇਟੀ ਹੈ ਜਿਹੜੀ ਗੁਰੂ ਸਾਹਿਬਾਨਾਂ ਦੇ ਫਲਸਫੇ ਨੂੰ, ਹੁਕਮਨਾਮੇ ਨੂੰ ਲਾਗੂ ਕਰਾਉਣ 'ਚ ਲੱਗੀ ਹੈ। ਹੁਣ ਸੰਦੀਪ ਜੀ, ਵਿਚਾਰ ਤੁਰ ਪਿਆ ਇੱਕ ਵਿਅਕਤੀ ਇੱਕ ਪਰਿਵਾਰ ਇੱਕ ਟਿਕਟ। ਹੁਣ ਧਰਮ ਸੰਕਟ ਕੀ ਹੈ ਪੁਨਰ ਸੁਰਜੀਤ akali dal ਦੇ ਅੱਗੇ ਵੀ ਕਿਹੜੇ ਲੀਡਰ ਨੂੰ ਕਿਹੜਾ ਅਹੁਦਾ ਦਿੱਤਾ ਜਾਵੇ, ਕਿਉਂਕਿ ਇੱਕ ਵਿਅਕਤੀ ਇੱਕ ਅਹੁਦਾ ਹੈ। ਹੁਣ ਪਾਰਟੀ 'ਚ ਅਹੁਦਾ ਵੀ ਇੱਕ ਮਿਲਣਾ ਹੈ, ਜਿਹੜੇ ਬੁਲਾਰੇ ਬਣ ਗਏ ਦੂਜੇ ਅਹੁਦਿਆਂ ਤੇ ਨਹੀਂ ਜਾ ਸਕਦੇ। ਪੋਲੀਟੀਕਲ ਅਫੇਅਰ ਕਮੇਟੀ ਹੈ, ਫਿਰ ਅੱਗੇ ਟਿਕਟਾਂ ਵੰਡਣੀਆਂ ਨੇ, 27 ਮੂਹਰੇ ਖੜੀ ਹੈ। ਸੋ ਇੱਕ ਪਰਿਵਾਰ 'ਚ ਇੱਕੋ ਹੀ ਟਿਕਟ ਮਿਲਣੀ ਹੈ। ਤੇ ਜਿਹੜੇ ਪੁਰਾਣੇ ਲੀਡਰ akali dal ਦੇ, ਜਿਨ੍ਹਾਂ ਦੇ ਟੱਬਰ ਬਾਦਲਾਂ ਦੇ ਨਾਲ ਬਾਦਲਾਂ ਦੇ ਵੇਲੇ ਆਪ ਵੀ ਚੋਣ ਲੜਦੇ ਰਹੇ, ਪੁੱਤਰਾਂ ਨੂੰ ਵੀ ਲੜਾਉਂਦੇ ਰਹੇ, ਧਰਮ ਸੰਕਟ ਉਹਨਾਂ ਅੱਗੇ ਖੜਾ ਹੋ ਗਿਆ ਵੀ ਹੁਣ ਚੋਣ ਪੁੱਤਰ ਨੇ ਲੜਨੀ ਹੈ ਜਾਂ ਬਾਪੂ ਨੇ ਲੜਨੀ ਹੈ, ਉੱਥੇ ਰੌਲਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਪੁਨਰ ਸੁਰਜੀਤ akali dal ਤੋਂ ਵੀ ਕੋਈ ਵੱਡੀ ਗੱਲ ਨਹੀਂ ਕੋਈ 2-4 ਲੀਡਰ ਮੁੜ ਜਾਣ, ਜਿਨ੍ਹਾਂ ਨੂੰ ਇਹ ਲੱਗਦਾ ਹੋਵੇ ਵੀ ਭਾਈ ਇੱਥੇ ਤਾਂ ਪੰਜ ਮੈਂਬਰੀ ਕਮੇਟੀ ਦੇ ਸਿਧਾਂਤ, ਫਲਸਫਾ ਗੁਰੂ ਸਾਹਿਬ ਦਾ ਆ ਗਿਆ ਵੀ ਇੱਕ ਪਰਿਵਾਰ ਇੱਕ ਟਿਕਟ, ਜਿਹੜਾ ਪੰਜ ਮੈਂਬਰੀ ਕਮੇਟੀ ਨੇ ਹੁਕਮਨਾਮੇ ਚੋਂ ਗੱਲ ਕੀਤੀ ਹੈ। ਸੋ ਹੋ ਸਕਦਾ ਪੰਜ ਪੁਨਰ ਸੁਰਜੀਤ akali dal ਚੋਂ ਕੋਈ ਇੱਕ ਦੋ ਲੀਡਰ ਫੇਰ ਵਾਪਸ ਭੱਜ ਜਾਣ, ਪਰ ਕਿਉਂਕਿ ਸੰਗਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਕਰਕੇ ਪੁਨਰ ਸੁਰਜੀਤ akali dal ਨਾਲ ਖੜੀ ਹੈ, ਪੰਜ ਮੈਂਬਰੀ ਕਮੇਟੀ ਨਾਲ ਖੜੀ ਹੈ, ਮੈਂ ਕਹਿੰਦਾ ਪੁਨਰ ਸੁਰਜੀਤ akali dal ਦੇ 10 ਲੀਡਰ ਭੱਜ ਜਾਣ, ਫਰਕ ਨਹੀਂ ਪੈਣਾ, ਕਿਉਂਕਿ ਇੱਥੇ panthak ਵਿਚਾਰਧਾਰਾ ਦੀ ਅਗਵਾਈ ਹੋ ਰਹੀ ਹੈ। ਹੁਣ ਮਨਪ੍ਰੀਤ ਇਆਲੀ ਹੈ, ਬੀਬੀ ਸਤਵੰਤ ਕੌਰ ਨੇ, ਝੁੰਦਾ ਸਾਹਿਬ ਨੇ, ਆਪਣੇ ਉਮੈਦਪੁਰੀ ਸਾਹਿਬ ਨੇ, giani harpreet singh ਨੇ, ਇਹ ਲੋਕ panthak ਏਜੰਡਾ ਨਹੀਂ ਛੱਡ ਸਕਦੇ ਔਰ ਅਗਲੀ 27 ਦੀ ਸਿਆਸਤ ਦਾ ਆਧਾਰ ਹੀ panthak ਏਜੰਡਾ ਹੈ, ਕਿਉਂਕਿ ਇਸ ਵਾਰ ਵਿਚਾਰਧਾਰਕ ਲੜਾਈ ਹੈ। ਆਪਾਂ ਕਿੰਨੀ ਵਾਰੀ ਕਹਿ ਚੁੱਕੇ ਹਾਂ ਕਿ ਇਸ ਵਾਰ ਦੂਸਰੇ ਪਾਸੇ ਸ਼ਹਿਰਾਂ 'ਚ ਬੀਜੇਪੀ ਦੀ ਕੋਸ਼ਿਸ਼ ਹੈ ਕਿ ਹਿੰਦੂ ਭਾਈਚਾਰੇ ਦੀ ਵੋਟ ਸਾਨੂੰ ਮਿਲ ਜੇ, ਆਮ ਆਦਮੀ ਪਾਰਟੀ ਵਾਲਿਆਂ ਦੀ ਕੋਸ਼ਿਸ਼ ਹੈ ਹਿੰਦੂ ਭਾਈਚਾਰੇ ਦੀ ਵੋਟ ਸਾਨੂੰ ਸਾਰੀ ਮਿਲ ਜੇ, ਅਮਨ ਅਰੋੜਾ ਉਹਨਾਂ ਨੇ ਪ੍ਰਧਾਨ ਲਾਤਾ। ਕਾਂਗਰਸ ਵਾਲੇ ਉਹ ਦੁਚਿੱਤੀ 'ਚ ਨੇ ਵੀ ਅਸੀਂ ਪ੍ਰਧਾਨ ਲਾਈਏ ਕਿਹਨੂੰ, ਉਹਨਾਂ ਨੇ ਵੀ ਸੰਗਠਨ ਦੀ ਨਵੇਂ ਸਿਰੇ ਤੋਂ ਬਰਤਨ ਸ਼ੁਰੂ, ਆਪਣੀ ਬਣਤਰ ਸ਼ੁਰੂ ਕੀਤੀ ਹੋਈ ਹੈ। ਸ਼ਹਿਰਾਂ ਦੇ ਵਿੱਚ, ਕਿਉਂਕਿ ਸਾਡੇ ਸ਼ਹਿਰਾਂ ਔਰ ਪਿੰਡਾਂ ਦੇ ਵਿੱਚ ਦੋ ਤਰ੍ਹਾਂ ਦੀ ਵਿਚਾਰਧਾਰਾ ਦੇ ਨਾਲ ਐਤਕੀ ਪੋਲੀਟੀਕਲ ਪਾਰਟੀਆਂ ਵੋਟਾਂ ਚਾਹੁਣਗੀਆਂ, ਜਦਕਿ ਸਾਡੇ ਭਾਵੇਂ ਸ਼ਹਿਰ ਹੈ ਭਾਵੇਂ ਪਿੰਡ ਹੈ, ਲੋਕਾਂ ਦੀ ਵਿਚਾਰਧਾਰਾ panthak ਹੈ। ਜਿਹੜੇ punjab ਗੈਰ sikh ਵੋਟਰ ਵੀ ਨੇ, ਉਹ ਵੀ ਗੁਰੂ ਸਾਹਿਬਾਨਾਂ ਦੀ ਫਿਲਾਸਫੀ ਨੂੰ ਮੰਨਦੇ ਨੇ। ਦਰਬਾਰ ਸਾਹਿਬ ਜਿਹੜੇ ਲੋਕ ਮੱਥਾ ਟੇਕਣ ਜਾਂਦੇ ਨੇ, ਲਗਭਗ ਬਰਾਬਰ ਦੀ ਗਿਣਤੀ ਆ, ਤੁਸੀਂ ਵੇਖ ਲਓ। ਉੱਥੇ ਜਿੰਨੇ ਲੋਕ panthak ਵਿਚਾਰਧਾਰਾ ਵਾਲੇ ਜਾਂਦੇ ਨੇ, ਸੋ ਗੈਰ sikh ਵੀ ਉੱਥੇ ਜਾਂਦੇ ਨੇ, ਕਿਉਂਕਿ punjab ਦੇ ਵਿੱਚ ਗੁਰੂਆਂ ਦੀ ਫਿਲਾਸਫੀ ਦਾ ਪ੍ਰਭਾਵ ਹੈ। ਇਸ ਕਰਕੇ ਦੀ ਲੋੜ ਇਸ ਵਾਰ ਪੋਲੀਟੀਕਲ ਪਾਰਟੀਆਂ ਅੱਗੇ ਖੜੀ ਹੋ ਗਈ ਵੀ ਅਸੀਂ ਆਪਣੇ ਆਪਣੇ ਧਰਮ ਦੇ ਆਧਾਰ ਤੇ ਵੋਟਾਂ ਹਾਸਲ ਕਰੀਏ। ਇਸ ਕਰਕੇ panthak ਏਜੰਡਾ, ਕਿਉਂਕਿ punjab 'ਚ ਬਹੁ ਗਿਣਤੀ sikh ਭਾਈਚਾਰੇ ਦੀ ਹੈ ਔਰ ਪਿਛਲੇ ਸਮਿਆਂ 'ਚ sikh ਭਾਈਚਾਰੇ ਦੀਆਂ ਨੁਮਾਇੰਦਾ ਪਾਰਟੀਆਂ ਨੇ ਕਾਰਗੁਜ਼ਾਰੀ ਨਹੀਂ ਦਿਖਾਈ, 10 ਸਾਲ ਲਗਭਗ ਹੋ ਗਏ ਸੱਤਾ 'ਚੋਂ ਬਾਹਰ ਹੈ ਖੇਤਰੀ ਪਾਰਟੀ। ਇਸ ਕਰਕੇ ਇਸ ਵਾਰ sikh ਮੁੱਦੇ ਵੀ ਉੱਭਰ ਗਏ। ਇਸ ਕਰਕੇ 17 ਔਰ 22 ਨਾਲੋਂ ਵੱਖਰੇ ਪੈਟਰਨ ਤੇ ਵੋਟਾਂ ਪੈਣੀਆਂ ਨੇ ਐਤਕੀ, ਜੋ ਮੈਨੂੰ ਲੱਗਦਾ ਹੈ, ਜੋ ਮੈਂ ਮਹਿਸੂਸ।
ਜੀ ਕਲਸੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।